ਇੱਕ ਮਾਂ ਹੀ ਹੈ ਵੀਰੇ ਜਿਹੜੀ ਨਾਲ ਖੜੀ, ਹੋਰ ਕੋਈ ਨਹੀਂ ਖੜਿਆ ਵੀਰੇ, ਕੋਈ ਰਿਸ਼ਤੇਦਾਰ ਨੇ ਕੋਈ ਨਹੀਂ।
3-3 ਰੁਪਈਆਂ ਦੇ ਵਿੱਚ ਪੰਜਾਬੀ ਕੁੜੀਆਂ ਆਪਣੀ ਇੱਜ਼ਤ ਵੇਚ ਰਹੀਆਂ, ਕਹਿੰਦੀਆਂ 3 ਰੁਪਈਏ ਦੇ ਦਿਓ, ਜੋ ਕੁਝ ਤੁਸੀਂ ਲੈਣਾ ਉਹ ਲੈ ਲਓ। ਮੈਂ ਕਹਿੰਦਾ ਨਸ਼ੇ ਤੋਂ ਵੀ ਭੈੜੀ ਆਦਤ ਤੇ ਨਸ਼ੇ ਤੋਂ ਵੀ ਭੈੜੇ ਹਾਲਾਤ ਹੋਏ ਨੇ। ਹੋਟਲ ਦੇ ਵਿੱਚ ਕੈਦ ਨੇ ਪੰਜਾਬ ਦੀਆਂ ਤਿੰਨ ਕੁੜੀਆਂ ਤੇ ਇਹ ਗੱਲ ਕਹਿੰਦੀਆਂ 3 ਰੁਪਏ ਦੇ ਦਿਓ ਸਾਨੂੰ ਤੇ ਜੋ ਕੁਝ ਸਾਡੇ ਨਾਲ ਮਰਜ਼ੀ ਕਰ ਲਓ। ਪੂਰੀ ਕਹਾਣੀ ਤੁਹਾਨੂੰ ਦਿਖਾਊਂਗਾ ਕਿ ਅਸਲ ਕਹਾਣੀ ਕੀ ਆ। ਖਿੱਚ ਕੇ ਆ ਜਾ।
ਕਹਿੰਦਾ ਪਹਿਲੀ ਚਵਲ ਜਨਾਨੀ ਤੂੰ ਆ ਜਿਹੜੀ ਕਹਿੰਦਾ ਇੰਨਾ ਜਦਾਈ ਕਰਦੀਆਂ ਨੇ ਤੇ ਇੱਥੇ ਆ ਕੇ ਅਗਲੀਆਂ ਡਰਦੀਆਂ, ਚੁੱਪ ਕਰਕੇ ਕਹਿੰਦਾ ਜਿੱਥੇ ਸਿੱਟਦੀ ਉੱਥੇ ਬੈਠੀਆਂ ਰਹਿੰਦੀਆਂ। ਕਹਿੰਦੀ ਜਿਹੜੀ ਅਨਮੈਰਿਡ ਲੜਕੀ ਆਉਂਦੀ ਹੈ ਨਾ ਇੱਥੇ, ਤੇ ਉਹਦੇ ਨਾਲ ਵੀਰੇ ਗਲਤ ਸੰਬੰਧ ਬਣਾ ਕੇ ਜਦੋਂ ਉਹ ਪ੍ਰੈਗਨੈਂਟ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ ਆਏ ਦਿਨ ਤੁਸੀਂ ਹੁੰਦੀਆਂ ਵਾਰਦਾਤਾਂ ਦੇਖਦੇ ਹੋ ਤੇ ਇਹ ਲੜਕੀ ਜਿਹੜੀ ਮੇਰੇ ਨਾਲ ਖੜੀ ਆ, ਇਹ ਵੀ ਬਾਹਰ ਜਾਣ ਦੇ ਵਿੱਚ ਠੱਗੀ ਦਾ ਸ਼ਿਕਾਰ ਹੋਈ ਆ, ਕਿਉਂਕਿ ਲੋੜਵੰਦ ਪਰਿਵਾਰ ਤੋਂ ਸੀ ਇਹ ਕੁੜੀ। ਠੱਗੀ ਇਹਦੇ ਨਾਲ ਵੱਜੀ ਆ। ਕਿੱਥੇ ਜਾ ਕੇ ਆਈ ਆ, ਕਿੰਨਾ ਟਾਈਮ ਰਹੀ ਆ, ਕੀ ਕੀ ਹਾਲਾਤਾਂ ਦੇ ਨਾਲ ਲੜੀ ਆ, ਉਹ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਿਹੜਾ ਉਹ ਲੈ ਕੇ ਆਵਾਂਗੇ ਜੀ। ਕਿੱਥੇ ਗਏ ਸੀ ਬਾਹਰ ਤੁਸੀਂ?
ਵੀਰੇ ਮੈਂ ਮਾਸਕਟ ਗਈ ਸੀ ਓਮਾਨ 'ਚ, ਸਲਾਲਾ।
ਕਦੋਂ ਗਏ ਹੋ?
ਮੈਂ ਵੀਰੇ 6ਵੇਂ ਮਹੀਨੇ ਦੀ 17 ਤਰੀਕ ਨੂੰ ਗਈ ਸੀ।
ਐਸੇ ਸਾਲ ਦੇ?
ਹਾਂਜੀ ਹਾਂਜੀ।
ਤੇ ਇਹ ਤਾਂ ਹੁਣ ਸੱਤਵਾਂ ਚੱਲਦਾ, ਮੁੜ ਵੀ ਆਏ ਤੁਸੀਂ?
ਹਾਂਜੀ ਵੀਰੇ, ਉੱਥੇ ਧੋਖਾਧੜੀ ਬਹੁਤ ਚੱਲਦੀ ਹੈ ਵੀਰੇ।
ਹੂੰ
ਉੱਧਰ ਕੁੜੀਆਂ ਦੀ ਕੋਈ ਸੇਫਟੀ ਨਹੀਂ ਹੈਗੀ। ਐਵੇਂ ਏਜੰਟਾਂ ਦੇ ਮਗਰ ਲੱਗ ਕੇ, ਜੋ ਫਰਜ਼ੀ ਏਜੰਟ ਹੈ, ਐਵੇਂ ਉਹਨਾਂ ਮਗਰ ਲੱਗ ਲੱਗ ਕੁੜੀਆਂ ਧੱਕੇ ਖਾਣ ਜਾਂਦੀਆਂ।
ਹੂੰ
ਪਰ ਆਪਾਂ ਇਹ ਗੱਲ ਦੇ ਨਾਲ ਸਹਿਮਤ ਨਹੀਂ ਆ। ਦੁਨੀਆ ਇੰਨੀ ਕੁ ਗੁੰਮਰਾਹ ਕਰਦੀ ਪਈ ਆ ਉੱਧਰ ਕਿ ਜਾਂਦੇ ਤਾਂ ਬੰਦਾ ਕੰਮ ਵਾਸਤੇ ਆ, ਲੇਕਿਨ ਉੱਧਰ ਵੀਰੇ ਸੇਫਟੀ ਹੈ ਨਹੀਂ ਕੁੜੀਆਂ ਦੀ, ਜਿੱਥੋਂ ਤੱਕ ਮੇਰਾ ਆਈਡੀਆ। ਮੈਂ ਵੀਰੇ 17 ਤਰੀਕ ਨੂੰ ਗਈ ਅਤੇ ਮਾਸਕਟ ਉਤਰੀ ਮੈਂ, ਮਾਸਕਟ ਤੋਂ ਵੀਰੇ ਬੱਸ ਜਾਂਦੀ ਆ।
ਇੱਥੋਂ ਕਿਹਨੇ ਰਾਬਤਾ, ਕਿਹਦੇ ਨਾਲ ਤੁਸੀਂ ਮਿਲੇ? ਕਿਸੇ ਏਜੰਟ ਨਾਲ ਗੱਲ ਹੋਈ ਕੋਈ ਤੁਹਾਡੀ?
ਨਹੀਂ ਵੀਰੇ, ਏਜੰਟ ਨਾਲ ਨਹੀਂ, ਇੱਥੇ ਕੁੜੀਆਂ ਗਈਆਂ ਕਿਸੇ ਪਿੰਡੋਂ, ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਅਤੇ ਉਸ ਪਿੰਡ ਦੀਆਂ ਕੁੜੀਆਂ ਕਾਫੀ ਗਈਆਂ ਹੋਈਆਂ।
ਹੂੰ ਹੂੰ
ਉਸੇ ਪਿੰਡ ਦੀ ਕੁੜੀ ਇੱਕ ਗਈ ਸੀ, ਉਹ ਜਿਹਦੇ ਨਾਲ ਕਿ ਮੇਰੇ ਕਾਫੀ ਰਿਲੇਸ਼ਨ ਵਧੀਆ ਸੀ ਕੁੜੀ ਨਾਲ।
ਹੂੰ
ਉਹ ਗਈ, ਉਹਨੂੰ ਮਹੀਨਾ ਹੋ ਗਿਆ ਵੀਰੇ। ਉਹ ਗਈ, ਚਲੋ ਉਹਨੂੰ ਕਰਮਾਂ ਦੇ ਨਾਲ ਤਾਂ ਕੀ ਉਹਨੂੰ ਵਧੀਆ ਪਰਿਵਾਰ ਕੋਈ ਮਿਲਿਆ ਹੋਣਾ ਵਾ।
ਹੂੰ ਹੂੰ
ਉਹ ਚਲੇ ਗਈ। ਉਹਨੇ ਮੈਨੂੰ ਕਹਿੰਦੀ ਵੀ ਤੂੰ ਐਂ ਕਰ ਵੀ ਆ ਜਾ, ਕਹਿੰਦੀ ਚੱਲ ਤੂੰ ਮੇਰੇ ਸਿਰ ਕਰਜ਼ਾ ਸੀ ਵੀਰੇ, ਮੈਂ ਕਰਜ਼ਾ ਲਾਹੁਣ ਦੇ ਚੱਕਰ 'ਚ ਮੈਨੂੰ ਕਹਿੰਦੀ ਤੂੰ ਆ ਜਾ, ਇੱਥੇ ਬਹੁਤ ਪੈਸਾ ਬਣਦਾ, ਜੇ ਆ ਵੋ ਆ। ਮੈਂ ਕਿਹਾ ਚਲੋ, ਮੈਂ ਚਲੇ ਗਈ ਵੀਰੇ।
ਹੂੰ
ਜਦੋਂ ਮੈਂ ਇੱਥੋਂ ਜਾ ਵੜੀ ਨਾ, ਮੈਂ ਉਹਨੂੰ ਫੋਨ, ਮੈਨੂੰ ਨੰਬਰ ਦਿੱਤਾ ਏਜੰਟ ਦਾ, ਉਹਨੇ ਨੰਬਰ ਦਿੱਤਾ, ਮੈਂ ਫੋਨ ਲਾਇਆ।
ਹੂੰ
ਮੈਨੂੰ ਕਹਿੰਦਾ ਇੱਥੇ ਆਏ ਆ, ਵਧੀਆ ਗੱਲਾਂ ਬਾਤਾਂ ਕਰਦਾ ਰਿਹਾ ਵੀਰੇ। ਮੈਨੂੰ ਨਿੱਤ ਡੇਲੀ ਕਾਲ ਕਰਨੀ ਉਹਨੇ।
ਉਧਰਲਾ ਏਜੰਟ ਸੀ ਉਹ?
ਹਾਂ ਵੀਰੇ, ਉੱਧਰਲਾ ਪਾਕਿਸਤਾਨੀ ਏਜੰਟ ਹੈ ਵੀਰੇ ਉਹ, ਪਾਕਿਸਤਾਨ ਦਾ, ਜੋ ਕਿ ਮਾਸਕਟ ਤੋਂ ਰਹਿੰਦਾ ਸਲਾਲਾ।
ਹੂੰ ਹੂੰ
ਸਲਾਲਾ ਵੀਰੇ ਉਹਦਾ ਆਪ ਦਾ ਮਕਾਨ ਆ।
ਹੂੰ
ਅਤੇ ਉਹ ਜਦੋਂ ਮਤਲਬ ਮੈਨੂੰ ਉਹਨੇ ਫੋਨ ਕਰਕੇ ਕਿਹਾ, ਮੈਨੂੰ ਕਹਿੰਦਾ ਮੈਂ ਤੇਰਾ ਵੀਜ਼ਾ ਵੀ ਕਢਾ ਤਾ ਜੇ ਉਹ।
ਹੂੰ
ਮੈਂ ਘਰਦਿਆਂ ਨਾਲ ਕਿਹਾ, ਮੰਮੀ ਮੇਰੀ ਨੇ ਪਹਿਲਾਂ ਨਾਂਹ ਕਰਤੀ, ਮੁੜ ਕੇ ਕਿਸਮਤ ਮਾੜੀ ਨੂੰ ਮੰਮੀ ਮੇਰੀ ਨੇ ਹਾਂ ਕਰਤੀ।
ਹੂੰ ਹੂੰ
ਜਦੋਂ ਵੀਰੇ ਮੈਂ ਚਲੇ ਗਈ ਉੱਥੇ ਅਤੇ ਮਤਲਬ ਮੇਰਾ ਵੀਜ਼ਾ ਆ ਗਿਆ, ਮੈਂ ਇੱਥੋਂ ਚੜ੍ਹੀ 17 ਨੂੰ, ਸ਼ਾਇਦ 16 17 ਨੂੰ ਮੈਂ ਚੜ੍ਹੀ। ਜਦੋਂ ਉੱਪੜੀ ਉੱਥੇ ਅਤੇ ਵੀਰੇ ਮੈਨੂੰ ਇੱਕ ਪਰਿਵਾਰ ਦੇ ਘਰੇ ਛੱਡਿਆ ਜਾਂਦਾ, ਜਿਸ ਪਰਿਵਾਰ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਵੀਰੇ 50 ਜੀਅ ਹੋਣਗੇ, ਜੋ ਕਿ ਉਸ ਪਰਿਵਾਰ ਦੇ ਵਿੱਚ ਵੀਰੇ ਮੈਨੂੰ ਰੋਟੀ ਟੁੱਕ ਨਹੀਂ ਦਿੱਤਾ ਗਿਆ।
ਹੂੰ ਹੂੰ ਹੂੰ
ਉਹ ਆਪ ਮਤਲਬ ਕਿ ਜੋ ਵੀ ਆ ਵੀ ਮਤਲਬ ਮੀਟ ਬਾਹਲਾ ਖਾਂਦੇ ਆ ਪਸ਼ੂਆਂ ਪਸ਼ੂਆਂ ਦਾ। ਤੇ ਵੀਰੇ ਮੈਂ ਉੱਥੇ ਨਹੀਂ ਸੀ ਸੇਫ ਹੈਗੀ। ਸਵੇਰੇ ਉਠਾ ਲੈਂਦੇ ਆ ਵੀਰੇ, ਕੰਮ ਧੰਦਾ ਕਰੋ, ਕੋਈ ਚਾਹ ਨਾਲ ਨਹੀਂ ਮਤਲਬ, ਕੋਈ ਰੋਟੀ ਨਾਲ ਨਹੀਂ ਉਹਨਾਂ ਨੂੰ ਮਤਲਬ ਵੀਰੇ।
ਨਹੀਂ, ਜਦੋਂ ਤੁਹਾਨੂੰ ਉੱਥੇ ਛੱਡਿਆ ਗਿਆ, ਏਜੰਟ ਖੁਦ ਛੱਡ ਕੇ ਆਇਆ ਤੁਹਾਨੂੰ?
ਹਾਂਜੀ, ਏਜੰਟ ਛੱਡ ਕੇ ਆਇਆ ਬਾਈ ਹੈਂਡ। ਮੇਰੇ ਤੋਂ 50,000 ਰੁਪਈਆ ਵੀਰੇ ਉਹਨੇ ਕੈਸ਼ ਲਈ।
ਕਾਹਦੇ ਰਾਹੀਂ ਪਾਇਆ ਤੁਸੀਂ ਉਹਨੂੰ ਪੈਸੇ?
ਨਹੀਂ ਵੀਰੇ, ਮੈਂ 50,000 ਤਾਂ ਮੈਨੂੰ ਕਹਿੰਦਾ ਵੀ ਏਅਰਪੋਰਟ ਤੋਂ ਬਿਨਾਂ ਪੈਸਿਆਂ ਤੋਂ ਲੰਘਣ ਨਹੀਂ ਦਿੰਦੇ, ਵੀ ਕੋਲੇ ਕੈਸ਼ ਚਾਹੀਦੀ ਹੈ, ਵੀ ਤੁਸੀਂ ਟੂਰਿਸਟ ਦਾ ਵੀਜ਼ਾ ਕਹਿ ਕੇ ਆਉਣਾ ਵੀ ਮੈਂ ਟੂਰ ਤੇ ਚੱਲੀ ਆ ਤੇ ਤੁਹਾਡੇ ਕੋਲੇ ਕੈਸ਼ ਹੋਣੀ ਚਾਹੀਦੀ। ਵੀਰੇ ਮੈਂ ਕੈਸ਼ 50,000 ਰੁਪਈਆ ਵੱਖਰਾ ਲਗਈ।
ਲਓ, ਇੱਕ ਗੱਲ ਇੱਥੇ ਵਿੱਚ ਆ, ਮੈਂ ਬਹੁਤ ਤੁਹਾਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਜਿਹੜੀਆਂ ਛੋਟੀਆਂ ਕੰਟਰੀਆਂ ਨੇ ਉਹਦੇ ਵਿੱਚ ਸਿਰਫ ਤੇ ਸਿਰਫ ਟੂਰਿਸਟ ਵੀਜ਼ਾ ਜਿਹੜਾ ਮਿਲਦਾ। ਜੇ ਕਿਤੇ ਸਾਲ ਜਾਂ 2 ਸਾਲ ਦਾ ਵੀਜ਼ਾ ਮਿਲਦਾ ਵੀ ਆ, ਉਹ ਪੂਰੇ ਲੀਗਲ ਤੌਰ ਤੇ ਪ੍ਰੋਸੈਸ ਦੇ ਨਾਲ ਵੀਜ਼ਾ ਮਿਲਦਾ। ਬਹੁਤ ਸਾਰੇ ਏਜੰਟ ਨੇ ਜਿਹੜੇ ਕਹਿ ਦਿੰਦੇ ਨੇ ਤੂੰ ਇੱਕ ਵਾਰੀ ਟੂਰਿਸਟ ਲੰਘਿਆ, 15 ਦਿਨਾਂ ਦਾ ਟੂਰਿਸਟ ਮਿਲਦਾ, ਮਹੀਨੇ ਦਾ ਮਿਲਦਾ, ਇੱਥੇ ਤੁਹਾਨੂੰ ਕੰਮ ਦਵਾ ਦਿਆਂਗੇ, ਇੱਥੇ ਸਾਡੇ ਬੜੇ ਮਿੱਤਰ ਬੇਲੀ ਆ, ਇੱਥੇ ਆਏ ਆ। ਇੱਥੇ ਕੋਈ ਮਿੱਤਰ ਬੇਲੀ ਨਹੀਂ। ਜਦੋਂ ਤੁਸੀਂ ਬਾਹਰ ਜਾਵੜੇ, ਪਹਿਲੀ ਗੱਲ ਤਾਂ ਜਦੋਂ ਤੁਸੀਂ ਆਪਦੇ ਘਰ ਤੋਂ ਬਾਹਰ ਨਿਕਲ ਗਏ, ਉਦੋਂ ਬਾਅਦ ਤੁਸੀਂ ਆਪਣਾ ਖੁਦ ਦਾ ਸਹਾਰਾ ਆਪ ਹੋ, ਠੀਕ ਆ। ਪਿੱਛੇ ਜੇ ਤੁਸੀਂ ਵੇਖਿਆ ਮੋਗੇ ਦੇ ਕੋਲੇ ਪਿੰਡ ਆ ਡਾਲਾ, ਉੱਥੋਂ ਦੇ ਜਿਹੜੇ ਆਪਣਾ ਇੱਕ ਵੀਰ ਸੀਗੇ, ਉਹਨਾਂ ਨੇ ਤਿੰਨ ਕੁੜੀਆਂ ਉਧਰੋਂ ਛੁਡਾ ਕੇ ਲਿਆਂਦੀਆਂ ਸੀ। ਜਦੋਂ ਉਹਨਾਂ ਤੱਕ ਇਹ ਗੱਲ ਪਹੁੰਚੀ ਸੀ, ਆਪਣੇ ਚੈਨਲ ਤੇ ਉਹ ਵੀਡੀਓ ਵੀ ਪਈ ਆ, ਠੀਕ ਆ। ਉਹ ਤਿੰਨ ਕੁੜੀਆਂ ਨੂੰ ਉੱਥੇ ਜਾ ਕੇ, ਉੱਥੇ ਗਿਆ ਉਹ ਵੀਰ, ਵੇਖੋ ਕਿੱਡੀ ਉਹਨੇ ਵਧੀਆ ਗੱਲ ਕੀਤੀ ਆ। ਉਹਨਾਂ ਦਾ ਨਾਮ ਮੈਨੂੰ ਭੁੱਲ ਗਿਆ, ਕੀ ਨਾਮ ਸੀ, ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਉਹਨਾਂ ਦੀ ਨਾਲ ਕਲਿੱਪ ਵੀ ਪਾ ਦਿਆਂਗਾ, ਤੁਸੀਂ ਦੇਖ ਲਿਓ। ਉਹ ਜਾ ਕੇ ਕੁੜੀਆਂ ਨੂੰ ਛੁਡਾ ਕੇ ਲਾਇਆ, ਉੱਥੋਂ ਦੀ ਸਰਕਾਰ ਨਾਲ ਉਹਨੇ ਗੱਲਬਾਤ ਕੀਤੀ ਤਾਂ ਕਿਤੇ ਜਾ ਕੇ ਉਹ ਤਿੰਨ ਕੁੜੀਆਂ ਏਜੰਟਾਂ ਦੇ ਚੁਗਲ ਦੇ ਵਿੱਚੋਂ ਉਹਨੇ ਛੁਡਵਾਈਆਂ। ਕਿਉਂਕਿ ਬਿਨਾਂ ਗੱਲ ਤੋਂ ਜਿਹੜੇ ਤੁਹਾਨੂੰ ਇਹ ਗੱਲ ਕਹਿੰਦੇ ਆ ਵੀ ਤੁਸੀਂ ਚੜ੍ਹ ਆਓ ਟੂਰਿਸਟ ਵੀਜ਼ਾ ਲੈ ਕੇ, ਇੱਥੇ ਤੁਹਾਡਾ ਪੱਕੇ ਪ੍ਰਬੰਧ ਹੋਣਗੇ, ਕੋਈ ਪ੍ਰਬੰਧ ਨਹੀਂ ਹੁੰਦਾ। ਕਿਸੇ ਦੀਆਂ ਗੱਲਾਂ 'ਚ ਨਾ ਆਓ, ਬਾਹਰ ਜਾ ਕੇ ਤੁਹਾਨੂੰ ਆਪਣਾ ਆਪ ਕਮਾਉਣਾ ਪੈਣਾ। ਕੀ ਕਹਿਣਾ, 100 ਚੋਂ 10 ਪਰਿਵਾਰ ਕਿਸੇ ਦੇ ਉੱਥੇ ਬੈਠੇ ਆ, ਰਿਸ਼ਤੇਦਾਰ ਚੰਗੇ ਆ, ਤੁਹਾਨੂੰ ਸਾਂਭ ਲੈਣਗੇ, ਨਹੀਂ ਤਾਂ ਕੋਈ ਕਿਸੇ ਨੂੰ ਉੱਥੇ ਸਾਂਭਦਾ ਨਹੀਂ, ਕਿਉਂਕਿ ਉਹਨਾਂ ਦੀ ਵੀ ਕਿਤੇ ਨਾ ਕਿਤੇ ਮਜਬੂਰੀ ਹੈ। ਸਿਰਫ ਉੱਥੇ ਕੰਮ ਕਰੋਗੇ ਤਾਂ ਪੈਸਾ ਮਿਲਣਾ, ਤੁਹਾਡੀ ਮਿਹਨਤ ਦਾ ਮੁੱਲ ਪਊ ਕੋਈ। ਹਾਂ, ਜੇ ਕੋਈ ਕੰਪਨੀ ਸਾਦੀ ਆ, ਉਹ ਬਕਾਇਦਾ ਐਡ ਦਿੰਦੇ ਆ, ਬਕਾਇਦਾ ਉਹਨਾਂ ਦੀ ਸਿੱਧੀ ਕਾਲ ਆਉਂਦੀ ਹੈ। ਜਿਹੜੇ ਫਰਜ਼ੀ ਏਜੰਟ ਆ, ਜਿਨ੍ਹਾਂ ਨੂੰ ਊੜੇ ਤੋਂ ਇੱਲ ਨਹੀਂ ਆਉਂਦੀ, ਉਹ ਇਸ ਤਰੀਕੇ ਨਾਲ ਹੋ ਰਿਹਾ। ਇਹ ਪਹਿਲੀ ਕੁੜੀ ਨਹੀਂ, ਇਦੋਂ ਪਹਿਲਾਂ ਵੀ ਆਪਾਂ ਕਈ ਕੁੜੀਆਂ ਦੀ ਵੀਡੀਓ ਕੀਤੀ ਆ। ਇਸ ਤਰੀਕੇ ਦੇ ਨਾਲ ਨਾ ਫਸੋ, ਨਾ ਫਸੋ। ਅੱਛਾ, ਇੱਥੇ ਜਿਹੜੀ ਕੁੜੀ ਨਾਲ ਤੁਸੀਂ ਕਹਿੰਦੇ ਹੋ ਅਸੀਂ ਪਿੰਡ ਦਾ ਨਾਂ ਨਹੀਂ ਲੈਣਾ, ਉਸ ਕੁੜੀ ਦੇ ਨਾਲ ਰਾਬਤਾ ਕਿਹਨੇ ਕਾਇਮ ਕਰਾਇਆ ਤੁਹਾਡਾ?
ਉਹ ਜੀ ਮੇਰੀ ਵੈਸੇ ਫਰੈਂਡ ਹੈ ਕੁੜੀ, ਵੀ ਕਾਫੀ ਚਿਰ ਦੀਆਂ ਅਸੀਂ ਜਾਣਦੀਆਂ, ਇੱਕ ਫੈਕਟਰੀ 'ਚ ਕੰਮ ਕੀਤਾ ਸੀ।
ਅੱਛਾ, ਮਿੱਤਰ ਹੋਣ ਕਰਕੇ ਵੀ ਉਹਨੇ ਤੈਨੂੰ ਸੱਚ ਨਹੀਂ ਦੱਸਿਆ?
ਹਾਂਜੀ, ਨਹੀਂ, ਉਹਨੂੰ ਵੀ ਨਹੀਂ ਸੀ ਇਸ ਗੱਲ ਦਾ ਅੰਦਾਜ਼ਾ ਵੀ ਇਹ ਇੰਨਾ ਧੋਖਾਧੜੀ ਮੇਰੇ ਨਾਲ ਕਰੂਗਾ। ਉਹਨੂੰ ਨਹੀਂ ਸੀ ਪਤਾ। ਉਹਨੇ ਤਾਂ ਸਗੋਂ ਮੈਨੂੰ ਖੁਦ ਕਿਹਾ, ਮੈਨੂੰ ਕਹਿੰਦੀ ਤੂੰ ਇੰਡੀਆ ਜਾ ਕੇ ਇਹਦੇ ਬਾਰੇ ਪਰਦਾ ਫਾਸ਼ ਕਰ ਵੀ ਇਹ ਬਹੁਤ ਲੋਕਾਂ ਨੂੰ ਗੁੰਮਰਾਹ ਕਰਦਾ, ਜੇ ਕਿ ਇਹਦੀ ਮਤਲਬ ਸਾਰੀ ਮੇਰੇ ਕੋਲ ਵੀਰੇ ਡਿਟੇਲ ਹੈਗੀ ਆ। ਜਦੋਂ ਵੀਰੇ ਮੈਂ 5 ਤਰੀਕ ਨੂੰ ਇਹਨੂੰ ਕਿਹਾ ਆ, 7ਵੇਂ ਮਹੀਨੇ ਦੀ 4 ਤਰੀਕ ਨੂੰ ਮੈਂ ਇਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀਰੇ ਵੀ ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ, ਵੀ ਮੈਂ ਰਾਜੀ ਨਹੀਂ, ਮੈਂ ਕਿਹਾ ਇੱਥੇ ਕਰਦਾ ਰਹਿਣ ਨੂੰ, ਕਿਉਂਕਿ ਰੋਟੀ ਪਾਣੀ ਵੀਰੇ ਉਹਨਾਂ ਦੀ ਮਰਜ਼ੀ ਨਾਲ ਖਾਣਾ, ਆਪਾਂ ਆਪਣੀ ਮਰਜ਼ੀ ਨਾਲ ਨਹੀਂ ਖਾ ਸਕਦੇ।
ਰੋਟੀ ਪਾਣੀ ਕਿਉਂ ਨਹੀਂ ਆਪਣੀ ਮਰਜ਼ੀ ਨਾਲ? ਕੀ ਉਹ ਦੋ ਟਾਈਮ ਦਿੰਦੇ, ਇੱਕ ਟਾਈਮ ਦਿੰਦੇ ਜਾਂ ਕੋਈ ਟਾਈਮ ਫਿਕਸ ਕੀਤਾ?
ਉਹਨਾਂ ਦਾ ਪਤਾ ਕੀ ਆ, ਉਹਨਾਂ ਨੇ ਬਣਾਉਣੀ ਆ, ਮਤਲਬ ਕਿ ਉਹ ਖਾਂਦੇ ਆ ਊਠ ਦਾ ਮੀਟ, ਗਾਈਆਂ ਦਾ, ਮੱਛੀ, ਜੋ ਕਿ ਵੀਰੇ ਆਪਾਂ ਸਿੱਖ ਪਰਿਵਾਰ ਚੋਂ ਹੁੰਦੇ ਆ, ਆਪਾਂ ਨਹੀਂ ਖਾ ਸਕਦੇ ਇਹੋ ਜਿਹਾ ਕੁਛ। ਜੋ ਰੋਟੀ ਆ ਜਿਹੜੀ, ਉਹ ਰਾਤ ਨੂੰ ਰੋਟੀ ਬਣਦੀ ਹੈ ਵੀਰੇ ਉਹਨਾਂ ਦੇ, ਸ਼ਾਮ ਨੂੰ ਰੋਟੀ, ਸੁਬਾਹ ਚੌਲ ਤੇ ਨਾਲ ਕੋਈ ਮੀਟ ਵਗੈਰਾ ਬਣਾਉਂਦੇ ਆ। ਜਿਹੜੀ ਸ਼ਾਮ ਦੀ ਰੋਟੀ ਸੀ ਵੀਰੇ, ਉਹ ਇਕੱਲੇ ਸਕੂਨ ਦੀ ਮਿਲ ਸਕਦੀ ਹੈ, ਲੇਕਿਨ ਹੋਰ ਮਰਜ਼ੀ ਨਾਲ ਨਹੀਂ ਆਪਾਂ ਕੁਛ ਵੀ। ਮਤਲਬ ਉਹਨਾਂ ਨੇ ਰੋਟੀ ਖਾਣੀ ਆ ਸਵੇਰੇ ਵੀਰੇ 12, 1:30 ਵਜੇ ਰੋਟੀ ਦੁਪਹਿਰੇ ਖਾਣੀ ਆ, ਤੇ ਵੀਰੇ ਰਾਤ ਦੀ ਰੋਟੀ ਉਹਨਾਂ ਨੇ ਰਾਤ ਨੂੰ 12 ਵਜੇ ਖਾਣੀ ਆ।
ਕੀ ਕੀ ਕੰਮ ਕੀ ਥੋਥੋਂ ਕਰਾਉਂਦੇ ਸੀ? ਮੀਟ ਤਿਆਰ ਕਰਵਾਉਂਦੇ ਸੀ ਕੋਈ?
ਹਾਂਜੀ, ਸਾਰਾ ਕੰਮ ਘਰ ਦਾ। ਸੁਬਾਹ 5 ਵਜੇ ਉੱਠ ਜਾਓ, ਉਹਨਾਂ ਦੇ ਉੱਠਣ ਤੋਂ ਪਹਿਲਾਂ ਵੀਰੇ ਗਲੀਚੇ ਆ ਉਹਨਾਂ ਦੇ, ਮੰਨ ਲਓ 12 ਬਾਈ 12 ਦੇ ਗਲੀਚੇ ਆ ਜਿਹੜੇ, ਪਹਿਲਾਂ ਗਲੀਚਿਆਂ ਦੇ ਉੱਪਰੋਂ ਝਾੜੂ, ਉਧਰ ਬੁਰਸ਼ ਵੱਜਦੇ ਆ, ਬੁਰਸ਼ ਕੱਢੋ, ਫਿਰ ਉਹਨਾਂ ਨੂੰ ਫੋਲਡ ਕਰੋ, ਫਿਰ ਉਹਨਾਂ ਨੂੰ ਚੱਕੋ, ਭਾਵੇਂ ਚੱਕਿਆ ਜਾਂਦਾ ਭਾਵੇਂ ਨਹੀਂ, ਡੇਲੀ ਵੀਰੇ ਉਹ।
ਕਿੰਨੀਆਂ ਕੁੜੀਆਂ ਸੀ ਉਸ 50 ਪਰਿਵਾਰ ਦੀ ਫੈਮਿਲੀ 'ਚ ਕੰਮ ਕਰਨ ਵਾਲੀਆਂ ਪੰਜਾਬੀ?
ਨਹੀਂ ਵੀਰੇ, ਉਹਨਾਂ ਦੇ ਫੈਮਿਲੀ 'ਚ ਮੈਨੂੰ ਦੱਸਿਆ ਗਿਆ ਸੀ ਵੀ ਤਿੰਨ ਕੁੜੀਆਂ ਪਹਿਲਾਂ, ਵੀ ਦੋ ਕੁੜੀਆਂ ਪਹਿਲਾਂ, ਤੀਜੀ ਤੂੰ ਆ, ਤੇ ਅੱਡੋ ਅੱਡੀ ਕੰਮ ਕਰਨਾ ਵੀਰੇ। ਉਹਨਾਂ ਦੇ ਘਰੇ ਕੋਈ ਕੁੜੀ ਨਹੀਂ ਸੀ।
ਜੀ।
ਹਾਂ, ਉਹਨਾਂ ਦੇ ਘਰੇ।
ਅੱਛਾ, ਜਦੋਂ ਤੁਸੀਂ ਇੱਥੋਂ ਟੂਰਿਸਟ ਵੀਜ਼ਾ ਕਿੰਨੇ ਟਾਈਮ ਦਾ ਸੀ ਤੁਹਾਡਾ?
ਵੀਰੇ ਮੇਰਾ ਨਾ ਆਹ ਜਿਹੜਾ ਸੱਤਵਾਂ ਮਹੀਨਾ ਦੀ 9 ਤਰੀਕ ਨੂੰ ਖਤਮ ਹੋਣਾ ਸੀ ਵੀਰੇ ਮੇਰਾ ਵੀਜ਼ਾ, ਤੇ ਮੈਂ ਜਦੋਂ ਇੱਕ ਮਹੀਨੇ ਦਾ ਮਿਲਿਆ ਸੀ ਵੀਰੇ।
ਇੱਕ ਮਹੀਨੇ ਦਾ ਵੀਜ਼ਾ ਮਿਲਿਆ ਸੀ?
ਜਦੋਂ ਮੈਂ ਉੱਥੇ ਜਾ ਵੜੀ ਨਾ, ਤੇ ਉਹਨੇ ਮੇਰਾ ਵੀਜ਼ਾ ਕੈਂਸਲ ਕਰਾਤਾ ਸੀ ਕਿਤੇ, ਮੈਨੂੰ ਨਹੀਂ ਦੱਸਿਆ ਗਿਆ ਵੀ ਤੇਰਾ ਵੀਜ਼ਾ ਕੈਂਸਲ ਕਰਾਤਾ ਏ। ਮੈਂ ਉਸੇ ਵੀਜ਼ੇ ਦੇ ਮੁਤਾਬਕ ਵੀਰੇ 4 ਤਰੀਕ ਨੂੰ ਮੈਂ ਕਿਹਾ ਵੀਰੇ, ਪਹਿਲਾਂ ਮੈਨੂੰ ਫੋਨ ਤੇ ਕਹਿੰਦਾ ਹੁੰਦਾ ਸੀ, ਮੈਨੂੰ ਕਹਿੰਦਾ ਤੇਰਾ ਨਾਂ ਜੀ ਲੱਗਿਆ ਨਾ, ਤੂੰ ਜਾ ਸਕਦੀ ਆ ਵਾਪਸ, 9 ਤਰੀਕ ਦਾ ਤੇਰਾ ਇੱਕ ਮਹੀਨੇ ਦਾ ਵੀਜ਼ਾ ਲਵਾਉਂਗਾ, ਤੂੰ ਜਾ ਸਕਦੀ ਆ, ਜਦੋਂ ਮਰਜ਼ੀ ਜਾ ਵੜੀ। ਮੈਂ ਵੀਰੇ ਜਦੋਂ ਮੈਨੂੰ ਪਤਾ ਲੱਗਿਆ ਵੀ 4 ਤਰੀਕ ਹੋ ਗਈ, ਮੈਂ ਕਿਹਾ ਚੱਲ 9 ਤਰੀਕ ਨੂੰ ਮੇਰੀ ਵਾਪਸੀ ਆ। ਮੇਰਾ ਨਹੀਂ ਮੈਨੂੰ ਸੈੱਟ ਬੈਠਾ ਵੀਰੇ, ਮੈਂ ਉਹਨੂੰ ਕਿਹਾ ਮੈਂ ਜਾਣਾ। ਮੈਨੂੰ ਕਹਿੰਦਾ ਐਂ ਕਿਵੇਂ ਜਾਣਾ? ਮੈਂ ਕਿਹਾ ਵੀਰੇ ਵੀ ਮੇਰਾ ਨਾ ਘਰੇ ਬੱਚਾ ਢਿੱਲਾ, ਮੈਂ ਜਾਣਾ। ਤੇ ਕਹਿੰਦਾ ਐਂ ਕਿਵੇਂ ਜਾ ਵੜੇਂਗੀ? ਕਹਿੰਦਾ ਲੱਖ ਰੁਪਈਆ ਦੇ। ਮੈਂ ਆਖਿਆ ਵੀ ਲੱਖ ਰੁਪਈਆ ਤੈਨੂੰ ਕਿੱਥੋਂ ਦੇਵਾਂ? 50,000 ਮੈਂ ਤੈਨੂੰ ਵੀਰੇ ਕਾਰ ਮੈਂ ਸੀ, 50 ਤੈਨੂੰ ਦੇਤਾ। ਮੈਂ ਕਿਹਾ, ਕਹਿੰਦਾ ਐ ਨਹੀਂ ਹੁੰਦਾ, ਕਹਿੰਦਾ ਖਰਚੇ ਹੁੰਦੇ ਆ ਤੇਰੇ ਆਉਣ ਦਾ ਖਰਚਾ। ਮੈਂ ਕਿਹਾ ਆਉਣ ਦਾ ਖਰਚਾ ਹੀ ਮੈਂ 50,000 ਦਿੱਤਾ ਸੀਗਾ, ਤੇ ਮੈਂ ਕਿਹਾ ਤੈਨੂੰ 50,000 ਮੈਂ ਆ ਕੇ ਦੇਤਾ ਬਾਈ ਹੈਂਡ, ਮੈਂ ਕਿਹਾ ਹੋਰ ਹੈ ਨਹੀਂ ਮੇਰੇ ਕੋਲੇ। ਕਹਿੰਦਾ ਫਿਰ ਬੈਠੀ ਰਹਿ ਆਰਾਮ ਨਾਲ। ਮੈਂ ਰੋਣ ਲੱਗ ਗਈ, ਮੈਂ ਕਿਹਾ ਵੀਰੇ ਮੈਂ ਕਿਵੇਂ ਬਹਿ ਜਾਵਾਂ ਵੀ ਮੇਰਾ 9 ਤਰੀਕ ਦਾ ਵਾਪਸੀ ਹੈ, ਮੈਂ ਕਿਹਾ ਮੈਂ ਨਹੀਂ ਰਹਿਣਾ। ਚਲੋ ਵੀਰੇ ਹੌਲੀ ਹੌਲੀ ਮੈਨੂੰ ਕਹਿੰਦਾ ਐਂ ਕਰ 50,000 ਰੁਪਈਆ ਦੇ ਦੇ। ਮੈਂ ਕਿਹਾ ਵੀ 50 ਵੀ ਤੈਨੂੰ ਕਿੱਥੋਂ ਦੇਵਾਂ? ਹੁੰਦਾ ਹੁੰਦਾ ਵੀਰੇ ਉਹ 40 ਤੇ ਆ ਗਿਆ। 40 ਤੋਂ ਵੀਰੇ ਮੁੜ ਕੇ ਕਹਿੰਦਾ ਨਾ ਐਂ ਕਰ 30,000 ਰੁਪਈਆ ਛੇਤੀ। ਉਹਨੇ ਵੀਰੇ ਰਿਕਾਰਡਿੰਗਾਂ ਵੀ ਪਾਈਆਂ ਆਪਣੇ ਕੋਲੇ, ਜਿਸ ਨੰਬਰ ਤੇ ਪੈਸੇ ਗਏ ਆ ਵੀਰੇ, ਖਾਤਾ ਨੰਬਰ ਦਿੱਤਾ, ਇੱਧਰੋਂ ਹੈਗੀ ਆ ਗੋਆ ਦੀ ਆ ਕੋਈ ਲੇਡੀਜ਼ ਆ, ਤੇ ਉਹ ਮਤਲਬ ਆਗਰੇ ਕੋਲੇ ਗੋਆ, ਤੇ ਉਹ ਉੱਥੋਂ ਦੀ ਆ ਲੇਡੀਜ਼ ਉਹ। ਅੱਛਾ, ਉਹ ਲੇਡੀਜ਼ ਨੂੰ ਵੀ ਨੰਬਰ ਦੇਤਾ, ਉਹ ਲੇਡੀਜ਼ ਮੇਰੇ ਘਰਦਿਆਂ ਨੂੰ ਫੋਨ ਲਾਉਣ ਲੱਗ ਗਈ, ਤੁਸੀਂ ਐਂ ਕਰੋ ਜੀ 30,000 ਰੁਪਈਆ ਪਾ ਦਿਓ ਛੇਤੀ, ਤੁਸੀਂ ਪੈਸੇ ਪਾਉਣੇ ਸੀ ਐਂ ਜਿਉਂ। ਤੇ ਮੰਮੀ ਕਹਿੰਦੀ ਚੱਲ ਕੋਈ ਨਹੀਂ ਅਸੀਂ ਪਾ ਦਿੰਦੇ ਹਾਂ ਪੈਸੇ। ਚਲੋ ਅਸੀਂ ਨਾ ਵੀਰੇ ਮੈਨੂੰ ਵੀ ਫੋਨ, ਮੈਨੂੰ ਮੈਸੇਜ ਤੇ ਮੈਸੇਜ ਕਰਨ ਲੱਗ ਗਿਆ। ਮੈਂ ਕਿਹਾ ਚੱਲ 30,000 ਰੁਪਈਆ ਤੈਨੂੰ ਪਾ ਦਿੰਦੇ ਆ। ਮੰਮੀ ਕਹਿੰਦੀ ਤੂੰ ਐਂ ਕਰ ਵੀ ਸਾਡੀ ਕੁੜੀ ਦਾ ਉਹ ਕਰਵਾ ਦੇ ਟਿਕਟ, ਜੇ ਤੂੰ ਕਹਿੰਦਾ ਕੈਂਸਲ ਹੋ ਗਈ।
ਕਹਿੰਦਾ 30,000 ਰੁਪਈਆ ਪਾਓ, ਮੈਂ ਹੁਣੇ ਟਿਕਟ ਕਰਵਾ ਕੇ ਦਿੰਦਾ, ਅਤੇ ਨਾਲੇ ਕਹਿੰਦਾ ਤੁਹਾਨੂੰ ਜਿੰਨੇ ਜਿੰਨੇ ਦਿਨਾਂ ਦਾ ਕੰਮ ਕੀਤਾ ਕੁੜੀ ਨੇ, ਉਹਦਾ ਕਹਿੰਦਾ 10-12 ਹਜ਼ਾਰ ਜਿਹੜਾ ਹੈਗਾ ਉਹ ਤੁਹਾਡੀ ਕੁੜੀ ਨੂੰ ਦਵਾ ਦਿੰਦਾ ਪੈਸੇ।
ਹੂੰ
ਚਲੋ ਵੀਰੇ, ਮੈਂ ਨਾ ਮੇਰੀ ਮੰਮੀ ਨੂੰ, ਮੈਨੂੰ ਉੱਥੇ ਲੋਕਾਂ ਨੇ ਕਿਹਾ ਸੀ, ਮੈਨੂੰ ਕਹਿੰਦੇ ਇੱਥੇ ਕੁੜੀਆਂ ਆ ਕੇ ਫਸ ਜਾਂਦੀਆਂ, ਇੱਥੇ ਪੁਲਿਸ ਦੀ ਹੈਲਪ ਲੈ, ਚਲੀ ਜਾ, ਤੂੰ ਪੈਸੇ ਨਾ ਦੇ ਇਹਨੂੰ, ਇਹ ਤੁਹਾਡੇ 'ਤੇ ਧੋਖਾਧੜੀ ਕਰਦਾ ਪਿਆ। ਵੀਰੇ ਮੇਰੀ ਮੰਮੀ ਹੋਰੇ ਡਰ ਗਏ, ਉਹ ਕਹਿੰਦੇ ਨਹੀਂ ਕੁੜੀ ਨੂੰ ਨਾ ਕੁਛ ਕਰ ਦੇਵੇ ਉੱਧਰ, ਉਹਦਾ ਕੀ ਭਰੋਸਾ ਵਾ। ਚੱਲ ਵੀਰੇ ਮੇਰੇ ਘਰਦਿਆਂ ਨੇ ਡਰਦਿਆਂ ਨੇ 30,000 ਰੁਪਈਆ ਉਹ ਜਨਾਨੀ ਦੇ ਅਕਾਊਂਟ 'ਚ ਪਾ ਤਾ। ਜਦੋਂ ਪਾ ਤਾ ਵੀਰੇ, ਉਹ ਫੋਨ ਹੀ ਚੱਕਣੋਂ ਹਟ ਗਿਆ, ਉਹਨੇ ਫੋਨ ਹੀ ਨਹੀਂ ਚੱਕਿਆ।
ਹੂੰ ਹੂੰ
ਵੀਰੇ ਜਿਨ੍ਹਾਂ ਦੇ ਘਰੇ ਸੀ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਐਂ ਕਰਕੇ ਅਰਸ਼ ਨਾਂ ਦਾ ਏਜੰਟ ਆ ਵੀਰੇ ਇਹ ਸਲਾਲਾ 'ਚ, ਮੈਂ ਕਿਹਾ ਵੀ ਫੋਨ ਨਹੀਂ ਚੱਕਦਾ।
ਹੂੰ
ਅਤੇ ਉਹ ਕਹਿੰਦੇ ਫੇਰ? ਮੈਂ ਕਿਹਾ ਵੀ ਮੈਨੂੰ ਤੁਸੀਂ ਕਿਤੇ ਛੱਡ ਕੇ ਆਓ, ਮੈਂ ਕਿਹਾ ਮੈਨੂੰ ਸਲਾਲਾ ਛੱਡ ਆਓ। ਵੀਰੇ ਉਹਨਾਂ ਨੂੰ ਆਪਣੀ ਸਮਝ ਨਹੀਂ ਲੱਗਦੀ। ਪਹਿਲੀ ਗੱਲ ਤਾਂ ਇਹ ਆ, ਜਦੋਂ ਆਪਾਂ ਨੂੰ ਉਹਨਾਂ ਦੀ ਬੋਲੀ ਨਹੀਂ ਆਉਂਦੀ। ਮੈਂ ਤਾਂ ਇਹ ਗੱਲ ਕਹਿੰਦੀ ਹਾਂ ਵੀ ਪੰਜਾਬ ਦੀਆਂ ਕੁੜੀਆਂ ਬਿਲਕੁਲ ਗਲਤ ਆ।
ਇਹ ਗੱਲ ਮੈਂ ਜਦੋਂ ਮਲੇਸ਼ੀਆ ਟੂਰ ਤੇ ਗਿਆ ਤੁਹਾਨੂੰ ਉਦੋਂ ਹੀ ਦੱਸਤੀ ਸੀ, ਕਿਉਂਕਿ ਉੱਥੇ ਮੈਂ ਕੰਮਕਾਰ ਦਿਖਾਇਆ ਸੀ ਕੁੜੀਆਂ ਮੁੰਡੇ ਫਸੇ ਕਿਵੇਂ ਆ। ਕਿਉਂਕਿ ਜਦੋਂ ਮਲੇਸ਼ੀਆ 'ਚ ਜਾ ਕੇ ਮੈਂ ਕਿਸੇ ਦੀ ਇੰਟਰਵਿਊ ਕੀਤੀ ਸੀ, ਉਹ ਬੰਦੇ ਨੇ ਇੱਕੋ ਹੀ ਗੱਲ ਕਹੀ ਸੀ ਵੀ ਜਿੱਥੇ ਤੁਸੀਂ ਜਾਣਾ ਉੱਥੋਂ ਦੀ ਭਾਸ਼ਾ ਆਉਣੀ ਬਹੁਤ ਜ਼ਰੂਰੀ ਆ। ਜੇ ਭਾਸ਼ਾ ਉੱਥੋਂ ਦੀ ਨਹੀਂ ਆਉਂਦੀ ਤਾਂ ਇੰਗਲਿਸ਼ ਤੇ ਆਉਣੀ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਇੰਗਲਿਸ਼ ਆਉਂਦੀ ਹੈ ਤਾਂ ਤੁਹਾਡਾ ਉੱਥੇ ਕੋਈ ਨਾ ਕੋਈ ਮਾੜੇ ਮੋਟੇ ਸੁਣਵਾਈ ਹੋ ਜੂ, ਨਹੀਂ ਤਾਂ ਚੁੱਪ ਕਰਕੇ ਬੈਠੇ ਰਹੋ। ਫਿਰ ਉਹਨਾਂ ਨੂੰ ਸਮਝਾਇਆ ਕਿਵੇਂ ਪਰਿਵਾਰ ਨੂੰ ਤੁਸੀਂ?
ਵੀਰੇ ਮੈਨੂੰ ਇੰਗਲਿਸ਼ ਮਤਲਬ ਸਮਝਣੀ ਵੀ ਆਉਂਦੀ ਹੈ, ਥੋੜ੍ਹੀ ਬਹੁਤੀ ਬੋਲ ਵੀ ਲੈਂਦੀ ਹਾਂ।
ਹੂੰ
ਮੈਂ ਵੀਰੇ ਉਹਨਾਂ ਨੂੰ ਸਿਰਫ ਇਹੀ ਕਿਹਾ, ਮੈਂ ਕਿਹਾ ਮੀ ਗੋ ਇੰਡੀਆ, ਵੀ ਮੈਂ ਇੰਡੀਆ ਜਾਣਾ, ਜਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੀ ਗੋ ਸਲਾਲਾ, ਵੀ ਮੈਨੂੰ ਸਲਾਲਾ ਤੱਕ ਪਹੁੰਚਦੀ ਕਰ ਦਿਓ, ਵੀ ਉਦੋਂ ਗਾਂਹ ਮੈਂ ਆਪੇ ਜਾ ਵੜੂੰ।
ਹੂੰ ਹੂੰ
ਵੀਰੇ ਉਹ ਮੈਨੂੰ ਉਹਨਾਂ ਨੇ ਗੱਡੀ 'ਚ ਬਿਠਾਇਆ ਸਵੇਰੇ, ਬਿਠਾ ਕੇ ਵੀਰੇ ਮੈਨੂੰ ਉਹ ਏਜੰਟ ਦੇ ਅਰਸ਼ ਦੇ ਘਰੇ ਛੱਡਿਆ ਏ।
ਨਹੀਂ ਸੌਖਾ ਛੱਡਿਆ ਤੁਹਾਡੀ ਗੱਲ ਪਹਿਲੀਆਂ ਚ ਮੰਨ ਲਈ ਉਸ ਪਰਿਵਾਰ ਨੇ?
ਵੀਰੇ ਉੱਧਰ ਦੇ ਪਰਿਵਾਰ ਨਾ ਇੰਨਾ ਵੀ ਘਰਾਂ ਦੇ ਵਿੱਚ ਆਪਦੇ ਰੋਣ ਨਹੀਂ ਦਿੰਦੇ ਕਿਸੇ ਲੇਡੀਜ਼ ਨੂੰ।
ਹੂੰ
ਜਦੋਂ ਕੋਈ ਇੰਡੀਅਨ ਲੇਡੀਜ਼ ਰੋਂਦੀ ਹੈ ਨਾ, ਇੱਕ ਇਹ ਆਪਾਂ ਇੱਕ ਹਿਸਾਬ ਦਾ ਉਹਨਾਂ ਨੂੰ ਹਥਿਆਰ ਦੱਸਦੇ ਹਾਂ। ਉਹਨਾਂ ਦੇ ਘਰੇ ਜਦੋਂ ਰੋਣ ਲੱਗ ਜਾਓ ਨਾ, ਤਾਂ ਉਹ ਮਤਲਬ ਬਹੁਤ ਬੁਰਾ ਮੰਨਦੇ ਆ।
ਸਮਝ ਜਾਂਦੇ ਆ ਵੀ ਕਿਸੇ ਪ੍ਰੋਬਲਮ 'ਚ ਆ।
ਹਾਂਜੀ, ਉਹ ਬੁਰਾ ਮੰਨਦੇ ਵੀਰੇ, ਉਹ ਬੁਰਾ ਮੰਨਦੇ ਆ।
ਹੂੰ
ਉਹ ਕਹਿੰਦੇ ਵੀ ਸਾਡੇ ਘਰੇ ਰੋ ਨਾ, ਵੀ ਰੋਣ ਤੋਂ ਉਹ ਆਜ਼ਾਦੀ ਹੈ ਇੱਕ ਹਿਸਾਬ ਦੀ, ਸਿੱਧੀ ਜਿਹੀ ਗੱਲ ਆ।
ਹੂੰ ਹੂੰ
ਅਤੇ ਮੈਂ ਵੀਰੇ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਨਹੀਂ ਰਹਿਣਾ, ਅਤੇ ਉਹ ਮੈਨੂੰ ਅਰਸ਼ ਦੇ ਘਰੇ ਛੱਡੇ।
ਹੂੰ
ਮੈਂ ਵੀਰੇ ਉਹਨਾਂ ਨੂੰ ਇਸ਼ਾਰਿਆਂ ਨਾਲ ਬਹੁਤ ਸਮਝਾਇਆ, ਮੈਂ ਕਿਹਾ ਵੀ ਮੇਰੀ ਪੇਮੈਂਟ ਦਿਓ ਮੈਨੂੰ, ਵੀ ਇਹਨੇ ਦੇਣੀ ਨਹੀਂ।
ਹੂੰ
ਵੀਰੇ ਉਹਨਾਂ ਨੇ ਆਪਸ ਵਿੱਚ ਗੱਲ ਕੀਤੀ, ਉਹ ਕਹਿੰਦੇ ਪੇਮੈਂਟ, ਉਹ ਉਹਨਾਂ ਨੂੰ ਕਹਿੰਦਾ ਵੀ ਮੈਂ ਪੇਮੈਂਟ ਆਪੇ ਦੇ ਦੂੰਗਾ, ਜਦ ਕਿ ਮੇਰੀ ਪੇਮੈਂਟ ਉਹ ਮਾਰਨ ਦੇ ਚੱਕਰ 'ਚ ਸੀਗਾ ਵੀ ਮੈਂ ਰੱਖੂੰਗਾ।
ਹੂੰ ਹੂੰ
ਚਲੋ ਮੈਂ ਵੀਰੇ ਬਹੁਤ ਕਿਹਾ ਉਹਨਾਂ ਨੂੰ, ਮੈਂ ਕਿਹਾ ਵੀ ਇਹਨੇ ਮੈਨੂੰ ਪੇਮੈਂਟ ਦੇਣੀ ਨਹੀਂ, ਅਤੇ ਉਹ ਕਰੀ ਗਏ ਅਰਸ਼ ਅਰਸ਼, ਉਹ ਕਹਿੰਦਾ ਕੋਈ ਬਾਤ ਨਹੀਂ, ਮੈਂ ਆਪੇ ਦੇ ਦੂੰਗਾ ਪੇਮੈਂਟ।
ਹੂੰ
ਵੀਰੇ ਮੈਨੂੰ ਆਂਦਾ ਵੀ ਇੱਥੇ ਗੱਡੀ 'ਚ ਹੀ ਬੈਠ ਜਾ, ਘਰੇ ਨਹੀਂ ਮੈਨੂੰ ਆਪਦੇ ਲੈ ਕੇ ਗਿਆ।
ਹੂੰ ਹੂੰ
ਕਹਿੰਦਾ ਇੱਥੇ ਬਾਹਰ ਗੱਡੀ 'ਚ ਹੀ ਬਹਿ ਜਾ। ਵੀਰੇ ਗੱਡੀ ਦਾ ਨੰਬਰ ਵੀ ਮੇਰੇ ਕੋਲ ਹੈਗਾ, ਇੱਕ ਉਹਦੇ ਘਰੇ ਗੱਡੀ ਖੜ੍ਹੀ ਆ ਉਹਦਾ ਨੰਬਰ ਵੀ ਹੈਗਾ, ਜਿਨ੍ਹਾਂ ਦੇ ਘਰੇ ਛੱਡਿਆ ਮੈਨੂੰ ਵੀਰੇ ਉਹਨਾਂ ਦੀ ਗੱਡੀ ਦਾ ਨੰਬਰ ਵੀ ਹੈਗਾ, ਬਕਾਇਦਾ ਕਿ ਮੇਰੇ ਕੋਲ ਉਹਨਾਂ ਦਾ ਨੰਬਰ ਵੀ ਹੈਗਾ।
ਹੂੰ ਹੂੰ
ਅਗਰ ਮਤਲਬ ਉਹਨਾਂ ਨੂੰ ਭਾਸ਼ਾ।
ਫੋਟੋ ਵੀ ਹੈ ਕੋਈ ਏਜੰਟ ਦੀ?
ਵੀਰੇ ਹੈਗੀਆਂ ਫੋਟੋਆਂ ਵੀਡੀਓ।
ਮੈਂ ਵੀਡੀਓ ਦੇ ਅਖੀਰ ਤੇ ਉਸ ਪਾਕਿਸਤਾਨੀ ਏਜੰਟ ਦੀ ਫੋਟੋ ਵੀ ਤੁਹਾਨੂੰ ਦਿਖਾਵਾਂਗਾ, ਉਹਦੀ ਗੱਡੀ ਦਾ ਨੰਬਰ ਵੀ ਦਿਖਾਵਾਂਗਾ। ਕਿਹੜਾ ਸ਼ਹਿਰ ਹੈਗਾ?
ਸਲਾਲਾ ਵੀਰੇ।
ਸਲਾਲਾ ਦੇ ਵਿੱਚ ਕਈ ਵਾਰੀ ਕੋਈ ਹੋਰ ਕੁੜੀਆਂ ਮੁੰਡੇ ਨਾ ਫਸਣ, ਕਿਉਂਕਿ ਇਹ ਚੀਜ਼ ਵਿਖਾਉਣੀ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੀ ਫੋਟੋ ਵੀ ਹੈ ਏਜੰਟ ਦੀ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ, ਕਿਉਂਕਿ ਐਦਾਂ ਨਾ ਜਾਓ ਇੱਥੇ ਤੁਸੀਂ, ਮੈਂ ਕਹਿੰਦਾ ਅੱਧੀ ਖਾ ਲਓ, ਭੁੱਖੇ ਵੀ ਹੋ ਆਪਦੇ ਘਰੇ ਤਾਂ ਸੌਂ ਜਾਓਗੇ, ਉੱਥੇ ਕੀ ਪਤਾ ਐਵੇਂ ਕਿਉਂ ਕੁੜੀਆਂ ਦਾ ਤਾਂ ਇੰਨਾ ਕੁ ਜ਼ਿਆਦਾ ਉਹਨਾਂ ਦੀ ਪੱਤ ਵੀ ਲੁੱਟੀ ਜਾਂਦੀ ਆ ਤੇ ਉਹਨਾਂ ਤੋਂ ਕੰਮ ਵੀ ਕਰਾਇਆ ਜਾਂਦਾ ਤੇ ਰੋਟੀ ਵੀ ਨਹੀਂ ਦਿੱਤੀ ਜਾਂਦੀ।
ਵੀਰੇ ਹੈਗੀਆਂ। ਵੀਰੇ ਵੀਰੇ ਇੱਕ ਗੱਲ ਤੁਹਾਨੂੰ ਹੋਰ ਦੱਸਾਂ ਮੈਂ, ਉੱਥੇ ਜਿਵੇਂ ਮਾਂ ਬਾਪ ਐਡੇ ਪਾਗਲ ਆ ਕਿ ਆਪਦੀਆਂ ਅਨਮੈਰਿਡ ਬੇਟੀ ਤਾਂ ਬਿਲਕੁਲ ਨਾ ਘੱਲਣ। ਵੀਰੇ ਉੱਥੋਂ ਦੀ ਇੱਕ ਲੇਡੀਜ਼ ਨੇ ਮੈਨੂੰ ਦੱਸਿਆ, ਕਹਿੰਦੀ ਦੀਦੀ ਇੱਥੋਂ ਦਾ ਪਤਾ ਕੀ ਰੂਲ ਆ? ਮੈਂ ਕਿਹਾ ਕੀ? ਕਹਿੰਦੀ ਮੈਰਿਡ ਨੂੰ ਛੇਤੀ ਕੀਤਿਆਂ ਬੰਦੇ ਗਲਤ ਨਹੀਂ ਬੋਲਦੇ। ਕਹਿੰਦੀ ਜਿਹੜੀ ਅਨਮੈਰਿਡ ਲੜਕੀ ਆਉਂਦੀ ਹੈ ਨਾ ਇੱਥੇ, ਤੇ ਉਹਦੇ ਨਾਲ ਵੀਰੇ ਗਲਤ ਸੰਬੰਧ ਬਣਾ ਕੇ ਜਦੋਂ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਵੀਰੇ, ਉਹਨੂੰ ਕਹਿੰਦੇ ਆ ਵੀ ਤੂੰ ਇੱਥੋਂ ਇੰਡੀਆ ਚਲੀ ਜਾ। ਅਗਰ ਉਹ ਕਹੂਗੀ ਨਾ ਵੀ ਮੈਂ ਇੰਡੀਆ ਨਹੀਂ ਜਾਣਾ, ਮੇਰੇ ਕੋਲ ਤੇਰਾ ਬੱਚਾ ਹੋਣ ਵਾਲਾ, ਵੀਰੇ ਉਹਨੂੰ ਉੱਥੇ ਖਪਾ ਦਿੰਦੇ ਆ।
ਜੀ।
ਉੱਥੇ ਮਤਲਬ ਕਿ ਉਹਦਾ ਮੁੱਦਾ ਗਾਇਬ ਕਰ ਦਿੰਦੇ ਆ। ਇੱਥੋਂ ਤੱਕ ਕਿ ਮੈਂ ਖੁਦ ਇਹ ਗੱਲ ਸੁਣੀ ਉੱਥੇ, ਉਹ ਕਹਿੰਦੀ ਦੀਦੀ ਇੱਥੇ ਅਨਮੈਰਿਡ ਬੇਟੀ ਬਿਲਕੁਲ ਨਹੀਂ ਸੇਫ ਆ, ਜੇ ਆਪਾਂ ਮੈਰਿਡ ਆ, ਚਲੋ ਬੱਚਿਆਂ ਵਾਲੇ ਆ, ਤੇ ਇਹ ਛੇਤੀ ਮਤਲਬ ਆਪਾਂ ਨੂੰ ਨਹੀਂ ਬੋਲਦੇ, ਤੇ ਪਰ ਕਹਿੰਦੀ ਅਨਮੈਰਿਡ ਤਾਂ ਲੜਕੀਆਂ ਦਾ ਬਿਲਕੁਲ ਜੀਣਾ ਦੁੱਭਰ ਆ ਵੀਰੇ ਉਹ ਕੰਟਰੀ ਦੇ ਵਿੱਚ।
ਅੱਛਾ, ਜਦੋਂ ਤੁਸੀਂ ਉੱਥੇ ਘਰੇ ਆ ਗਏ ਉਹਦੇ, ਉਸ ਤੋਂ ਬਾਅਦ ਏਜੰਟ ਨੇ ਕੀ ਗੱਲ ਕੀਤੀ, ਪੈਸੇ ਦਿੱਤੇ ਤੁਹਾਨੂੰ?
ਹਾਂਜੀ, ਨਹੀਂ ਵੀਰੇ, ਜਿੱਥੇ ਉਹ ਕੁੜੀ ਸੀ ਨਾ ਮੇਰੀ ਸਹੇਲੀ, ਜਿਹੜੇ ਘਰੇ ਛੱਡੀ ਸੀਗੀ, ਤੇ ਉਹ ਮੈਨੂੰ ਵੀਰੇ ਉੱਥੋਂ ਗੱਡੀ 'ਚ ਬਿਠਾਇਆ, ਗੱਡੀ 'ਚ ਬਿਠਾ ਕੇ ਤੇ ਮੈਂ ਕਿਹਾ ਵੀ ਤੂੰ 30,000 ਰੁਪਈਆ ਲਿਆ ਏ, ਤੇਰੇ ਅਕਾਊਂਟ 'ਚ ਉੱਥੇ ਆ ਗਿਆ।
ਹੂੰ
ਮੈਂ ਕਿਹਾ ਵੀਰੇ ਮੇਰੀ ਟਿਕਟ ਕਰਾ ਕੇ ਮੈਨੂੰ, ਮੈਂ ਕਿਹਾ ਮੈਂ ਉਹ ਕੁੜੀ ਦੇ ਘਰੇ ਨਹੀਂ ਜਾਣਾ ਜਿਹਦੇ ਉਹ ਕੁੜੀ ਸੀਗੀ, ਤੇ ਮੈਂ ਕਿਹਾ ਵੀ ਮੈਂ ਤਾਂ ਆਪਦੇ ਉੱਥੇ ਜਾਣਾ, ਇੰਡੀਆ ਜਾਣਾ ਮੈਂ।
ਹੂੰ
ਵੀਰੇ ਮੈਨੂੰ ਮੇਰੇ ਨਾਲ ਰਾਹ 'ਚ ਬਹੁਤ ਬਹਿਸਿਆ, ਮੈਨੂੰ ਕਹਿੰਦਾ ਪਹਿਲੀ ਚਵਲ ਜਨਾਨੀ ਤੂੰ ਆ ਜਿਹੜੀ ਕਹਿੰਦਾ ਇੰਨਾ ਜਦਾਈ ਕਰਦੀਆਂ ਨੇ ਤੇ ਇੱਥੇ ਆ ਕੇ ਅਗਲੀਆਂ ਡਰਦੀਆਂ, ਚੁੱਪ ਕਰਕੇ ਕਹਿੰਦਾ ਜਿੱਥੇ ਸਿੱਟਦੀ ਉੱਥੇ ਬੈਠੀਆਂ ਰਹਿੰਦੀਆਂ। ਮੈਂ ਕਿਹਾ ਵੀਰੇ ਵੀ ਮੈਂ ਕਿਉਂ ਬੈਠਾਂ, ਮੈਂ ਜਦੋਂ ਨਹੀਂ ਕੰਮ ਕਰ ਸਕਦੀ, ਤੂੰ ਮੈਨੂੰ ਕਿਹਾ ਸੀ ਵੀ ਜੇ ਤੂੰ ਮਹੀਨੇ 'ਚ ਤੇਰਾ ਜੀਅ ਲੱਗ ਗਿਆ, ਕੰਮ ਵਧੀਆ ਹੋਇਆ, ਤੂੰ ਰਹੀ ਨਹੀਂ, ਤੂੰ ਵਾਪਸ ਮੁੜ ਜੀ। ਤੂੰ ਮੈਨੂੰ ਇਹ ਥੋੜ੍ਹਾ ਕਿਹਾ ਸੀ ਮੈਂ ਤੈਨੂੰ ਗੁੰਮਰਾਹ ਕਰੂੰਗਾ ਜਾਂ ਤੈਨੂੰ ਬਲੈਕਮੇਲ ਕਰਕੇ ਰੱਖੂੰਗਾ।
ਹੂੰ
ਵੀਰੇ ਮੈਨੂੰ ਕਹਿੰਦਾ ਮੈਂ ਤੇਰੇ ਘਸੁੰਨ ਮਾਰਨਾ। ਵੀਰੇ ਗੱਡੀ ਦੇ ਵਿੱਚ ਮੈਨੂੰ ਬਹੁਤ ਅਵਾ ਤਵਾ ਬੋਲਿਆ, ਮੇਰੇ ਕੋਲ ਬਕਾਇਦਾ ਵੀਡੀਓ ਹੈਗੀਆਂ, ਪਰ ਮੈਂ ਸ਼ੋਅ ਨਹੀਂ ਕਰ ਸਕਦੀ ਕਿਉਂਕਿ ਉਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਗਲਤ ਬੋਲਿਆ ਉਹਨੇ।
ਹੂੰ
ਕਹਿੰਦਾ ਮੈਂ ਘਸੁੰਨ ਮਾਰਨਾ, ਮੁੱਕਾ ਮਾਰਨਾ ਤੇਰੇ ਬਥਾੜੇ 'ਤੇ ਕਹਿੰਦਾ। ਚਲ ਮੈਨੇ ਵੀਰੇ ਉੱਥੇ ਛੱਡਿਆ ਆ ਉਹ ਕੁੜੀ ਦੇ ਘਰੇ ਜਿੱਥੇ ਕੁੜੀ ਕੰਮ ਕਰਦੀ ਸੀ। ਜਦੋਂ ਮੈਨੂੰ ਛੱਡ ਕੇ ਆਇਆ ਨਾ ਵੀਰੇ, ਤੇ ਮੈਂ ਨਾ ਮਤਲਬ ਉੱਥੇ ਜਾ ਵੜੀ, ਮੈਂ ਰੋਣ ਲੱਗ ਗਈ ਤੇ ਮੈਨੂੰ ਬਾਹਰ ਲੈ ਆਇਆ। ਮੈਨੂੰ ਕਹਿੰਦਾ ਰੱਬ ਦੀ ਸਹੁੰ ਲੱਗੇ ਮੈਂ ਤੈਨੂੰ ਟਿਕਟ ਕਰਾ ਕੇ ਤੇਰੀ ਸੈਂਡ ਕਰਦਾ ਇੰਡੀਆ ਦੀ।
ਹੂੰ
ਤੇ ਵੀਰੇ ਫੇਰ ਫੋਨ ਨਾ ਚੱਕਿਆ। ਫਿਰ ਵੀਰੇ ਜਿਹੜੇ ਘਰੇ ਛੱਡ ਕੇ ਆਇਆ ਉਹਨਾਂ ਦਾ ਫੋਨ ਵੀ ਨਾ ਚੱਕਿਆ ਉਹਨੇ। ਜਦੋਂ 2 ਦਿਨ ਉਹਨਾਂ ਦਾ ਫੋਨ ਨਾ ਚੱਕਿਆ ਤੇ ਮੈਂ ਕਿਹਾ ਵੀ ਮੈਂ ਤਾਂ ਜਾਣਾ। ਉਹ ਮੈਨੂੰ ਕਹਿੰਦੇ ਤੈਨੂੰ ਪੁਲਿਸ ਦੀ ਸਹਾਇਤਾ ਦੇ ਦਈਏ। ਮੈਂ ਕਿਹਾ ਵੀ ਦੇ ਦਿਓ। ਵੀਰੇ ਉਹਨਾਂ ਨੇ ਕਿਤੇ ਉਹਨੂੰ ਪਤਾ ਨਹੀਂ, ਰੱਬ ਜਾਣਦਾ ਵੀ ਕਿਹਨੇ ਦੱਸਿਆ, ਘਰ ਵਾਲੇ ਨੇ ਕਿਹਾ ਕਿ ਮੇਰੇ ਨਾਲ ਦੀ ਕੁੜੀ ਨੇ ਕਿਹਾ ਕਿ ਕਿਸੇ ਨੇ ਕਿਹਾ ਵੀ ਭਾਈ ਇਹ ਪੁਲਿਸ ਕੋਲੇ ਛੱਡ ਕੇ ਆਉਣਗੇ ਇਹਨੂੰ ਤੇ ਵੀ ਤੂੰ ਇਹਨੂੰ ਲੈ ਜਾ। ਵੀਰੇ ਮੈਨੂੰ ਉੱਥੋਂ 5 ਵਜੇ ਮੈਨੂੰ ਕਹਿੰਦੀ ਨਾ ਉਹ ਘਰ ਵਾਲੀ ਆਂਦੀ ਵੀ ਤੈਨੂੰ 5 ਵਜੇ ਪੁਲਿਸ ਕੋਲੇ ਛੱਡ ਕੇ ਆਵਾਂਗੇ ਸਲਾਲਾ।
ਹੂੰ
ਤੇ ਮੈਂ ਵੀਰੇ ਜਿੱਥੇ ਮੈਨੂੰ ਛੱਡਿਆ ਗਿਆ ਸੀ ਉਹ ਸੀਗਾ ਮਤਲਬ ਉਹ ਹੈਗਾ ਹੈ ਉਹਦਾ ਨਾਂ ਸਦਾ, ਸਦਾ, ਉਹ ਸਦਾ ਉਹਨੂੰ ਕਹਿੰਦੇ ਆ ਜਿੱਥੇ ਮੈਂ ਸੀਗੀ।
ਹੂੰ ਹੂੰ ਹੂੰ
ਤੇ ਬਾਅਦ ਵਿੱਚ ਮੈਂ ਵੀਰੇ ਉਹ ਕੁੜੀ ਕੋਲੇ ਛੱਡ ਕੇ ਜਦੋਂ ਮੈਨੂੰ 5 ਵਜੇ ਆ ਗਿਆ ਲੈਣ, ਮੈਂ ਕਿਹਾ ਮੇਰੀ ਟਿਕਟ ਕਿੱਥੇ ਆ? ਕਹਿੰਦਾ ਟਿਕਟ ਤੇਰੀ ਕਰਵਾ ਦਿੰਦਾ, ਤੂੰ ਚੱਲ। ਵੀਰੇ ਮੈਨੂੰ 8 ਰਿਆਲਾਂ ਦੀ ਸਲਾਲੇ ਤੋਂ ਬੱਸ ਬਾਤਾ ਮਾਸਕਟ ਦੀ ਦੇ ਕੇ ਤੇ ਮੈਨੂੰ ਹਾਂਜੀ ਏਅਰਪੋਰਟ ਦੀ, ਤੇ ਮੈਨੂੰ MB ਪਵਾਤੀ ਫੋਨ ਦੇ ਵਿੱਚ, MB ਪਵਾਤੀ।
ਹੂੰ ਹੂੰ ਏਅਰਪੋਰਟ ਦੀ। ਹੂੰ ਹੂੰ
ਵੀਰੇ ਮੈਂ ਰਾਹ 'ਚ ਫੋਨ ਲਾਇਆ, ਮੈਂ ਕਿਹਾ ਵੀਰੇ ਵੀ ਟਿਕਟ, ਕਹਿੰਦਾ ਕੋਈ ਨਹੀਂ ਸਬਰ ਕਰ ਤੈਨੂੰ ਕਰਾ ਦਿੰਦਾ ਟਿਕਟ। ਵੀਰੇ ਮੈਂ ਨਾ ਉੱਥੋਂ 8 ਤਰੀਕ ਨੂੰ ਬੈਠੀ ਰਾਤ ਨੂੰ 6:30 ਵਜੇ। ਤੇ ਵੀਰੇ ਮੈਂ ਤੜਕੇ 5 ਵਜੇ ਮੈਂ ਉੱਥੇ ਆ ਗਈ ਏਅਰਪੋਰਟ ਮਾਸਕਟ। ਜਦੋਂ ਮੈਂ ਆ ਗਈ ਨਾ ਵੀਰੇ, 9 ਤਰੀਕ ਦੀ ਸੁਬਾਹ ਮੈਂ ਆ ਗਈ 5 ਵਜੇ। ਜਦੋਂ ਮੈਂ ਆ ਕੇ ਤੇ ਮੈਂ ਟਿਕਟ ਉੱਥੋਂ ਵੀ ਚੈੱਕ ਕਰਵਾਈ ਵੀਰੇ, ਜਿਹੜੀ ਟਿਕਟ ਪਹਿਲਾਂ ਵਾਲੀ ਆਂਦੇ ਸੀ ਉਹ ਔਨਲਾਈਨ ਬੋਲੀ ਜਾਂਦੀ ਸੀ ਪਹਿਲਾਂ, ਮੇਰੇ ਘਰਦਿਆਂ ਨੇ ਵੀ ਚੈੱਕ ਕਰਾਈ, ਉਹ ਔਨਲਾਈਨ ਹੀ ਬੋਲੀ ਜਾਂਦੀ ਸੀ ਵੀਰੇ। ਜਦੋਂ ਮੈਂ ਏਅਰਪੋਰਟ ਤੇ ਆ ਗਈ ਨਾ ਤੇ ਮੈਂ ਜਦੋਂ ਚੈੱਕ ਕਰਾਈ ਤੇ ਵੀਰੇ ਉਹ ਟਿਕਟ ਕੈਂਸਲ। ਮੈਂ ਵੀਰੇ ਉੱਥੇ ਰੋਈ, ਮੈਂ ਬਹੁਤ ਪੁਲਿਸ ਵਾਲਿਆਂ ਨੂੰ ਵੀ ਹੈਲਪ ਮੰਗੀ। ਮੈਂ ਕਿਹਾ ਵੀ ਮੇਰੇ ਤਾਂ ਘਰੇ ਵੀ ਪੈਸੇ ਜਿੰਨੇ ਸੀਗੇ ਏਜੰਟ ਨੇ ਪਵਾ ਲਏ ਟਿਕਟ ਦਾ ਕਹਿ ਕੇ, ਮੈਂ ਕਿੱਧਰ ਜਾਵਾਂ ਵੀਰੇ। ਵੀ ਮੁੜ ਕੇ ਬਾਅਦ ਵਿੱਚ ਇਹਨੇ ਫੋਨ ਬੰਦ ਕਰ ਲਿਆ, ਇਹਨੇ ਫੋਨ ਸੁੱਚ ਆਫ ਕਰ ਲਿਆ। ਜਦੋਂ ਸੁੱਚ ਆਫ ਕੀਤਾ, ਉੱਤੇ ਪੁਲਿਸ ਵਾਲਿਆਂ ਨੇ ਲਾਇਆ, ਬਹੁਤ ਜਣਿਆਂ ਨੇ ਲਾਇਆ। ਤੇ ਚਲੋ ਮੁੜ ਕੇ ਨਾ ਵੀਰੇ ਇਹਨੇ ਮੇਰੇ ਨੰਬਰ ਬਲੋਕ ਮਾਰਤੇ, ਮੇਰੇ ਘਰਦਿਆਂ ਦੇ ਵੀ, ਮੇਰੇ ਵੀ। ਜਦੋਂ ਉਹ ਲੇਡੀਜ਼ ਨੂੰ ਜਿਹਨੂੰ ਅਸੀਂ 30,000 ਰੁਪਈਆ ਪਾਇਆ ਭਾਈ, ਉਹਨੂੰ ਜਦੋਂ ਲਾਇਆ ਤੇ ਉਹ ਕਹਿੰਦੀ ਇਹਦਾ ਰੋਂਗ ਨੰਬਰ ਆ। ਉਹਦਾ ਅਕਾਊਂਟ ਨੰਬਰ ਵੀ ਹੈਗਾ ਆਪਣੇ ਕੋਲੇ, ਉਹਦਾ ਸਕੈਨਰ ਵੀ ਹੈਗਾ ਤੇ ਉਹਦਾ ਮਤਲਬ ਸਾਰੇ ਆਪਣੇ ਕੋਲੇ ਪ੍ਰੂਫ ਪਏ ਆ। ਉਹ ਕਹਿੰਦੀ ਇਹ ਤਾਂ ਰੋਂਗ ਨੰਬਰ ਆ। ਚਲੋ ਮੇਰੇ ਘਰਦਿਆਂ ਨੇ ਕਿਹਾ ਵੀ ਸਾਡੀ ਕੁੜੀ ਕਿੱਥੇ, ਦੱਸੋ। ਮੁੜ ਕੇ ਵੀਰੇ ਮੈਂ 8-9 ਤਰੀਕ ਦੀ ਸੁਬਾਹ ਰਾਤ ਵੀਰੇ ਫਿਰ ਮੇਰੇ ਘਰਦਿਆਂ ਨੇ 10 ਤਰੀਕ ਦੀ ਰਾਤ ਨੂੰ 10:37 ਤੇ ਮੇਰੀ ਫਲਾਈਟ ਕਰਾਈ ਵੀਰੇ, ਮਤਲਬ ਦੁਬਾਰਾ ਟਿਕਟ ਇੱਧਰੋਂ ਪੈਸੇ।
ਇਧਰੋਂ ਪੈਸੇ ਲੈ ਕੇ। ਕਿੰਨੇ ਪੈਸੇ ਲਏ?
ਇੱਧਰੋਂ ਵੀਰੇ 18,000 ਰੁਪਈਏ ਦੀ ਟਿਕਟ ਕਰਾਈ ਮੇਰੀ ਮੰਮੀ ਹੋਰਾਂ ਨੇ ਦੁਬਾਰਾ।
ਤੇ ਫਿਰ ਉਹਨਾਂ ਨੇ ਜਿਹੜੇ ਘਰੋਂ ਤੂੰ ਕੰਮ ਦੇ ਪੈਸੇ ਲੈਣੇ ਨਹੀਂ ਦਿੱਤੇ ਤੁਹਾਨੂੰ?
ਨਹੀਂ ਵੀਰੇ, ਦਿੱਤੇ ਨਹੀਂ ਮੈਨੂੰ, ਨਾ ਏਜੰਟ ਨੇ ਦਿੱਤੇ ਨਾ ਘਰ ਵਾਲਿਆਂ ਨੇ ਦਿੱਤੇ ਵੀਰੇ, ਉਹ ਏਜੰਟ ਨੇ ਰੱਖ ਲਏ। ਤੇ ਮੁੜ ਕੇ ਉਹਦੇ ਬਾਅਦ 'ਚ ਵੀਰੇ ਮੈਂ ਮਤਲਬ ਬੰਬੇ ਆਈ, ਬੰਬਿਓਂ ਆ ਕੇ ਵੀਰੇ ਮੈਂ ਫਿਰ ਦੁਬਾਰਾ ਫਿਰ ਟਿਕਟ ਕਰਵਾਈ ਅੰਮ੍ਰਿਤਸਰ ਦੀ। ਫਿਰ ਵੀਰੇ ਮੈਂ ਅੰਮ੍ਰਿਤਸਰ ਏਅਰਪੋਰਟ 'ਤੇ ਆਈ, ਉੱਥੋਂ ਆ ਕੇ ਮੈਂ ਆਪਦਾ ਘਰੇ ਆਈ। ਮੈਂ ਜਾਣੀ ਦੀ ਇੰਨਾ ਵੀ ਮੈਂ ਆਪਦਾ ਕਰਜ਼ਾ ਲਾਹੁਣ ਮਾਰੀ ਗਈ ਸੀ, ਪਰ ਮੈਂ ਕਰਜ਼ਾ ਚੜ੍ਹਾ ਕੇ, ਹਾਂ ਵੀਰੇ, ਮੈਂ ਕਰਜ਼ਾਈ ਹੋ ਕੇ ਮੁੜੀ ਹਾਂ।
ਹੋਰ ਚੜ ਗਿਆ ਸਿਰ।
ਮੈਂ ਇਹ ਗੱਲ ਕਹਿੰਦੀ ਹਾਂ ਵੀ ਮੇਰਾ ਮਕਸਦ ਕੋਈ ਨਹੀਂ ਸੀ ਵੀਡੀਓ ਬਣਾਉਣ ਦਾ, ਹੈ ਨਾ, ਪਰ ਮੈਂ ਇੱਕ ਗੱਲ ਇਹ ਕਹਿੰਦੀ ਹਾਂ ਵੀ ਆਪਦੀ ਘਰੇ ਭੁੱਖੇ ਪੈ ਜਾਓ, ਪਰ ਕਿਸੇ ਦੇ ਗੱਲਾਂ 'ਚ ਨਾ ਆਓ।
ਹੂੰ।
ਬਹੁਤ ਵੱਡਾ ਧੋਖਾ ਵੀਰੇ, ਮੈਂ ਕਰਜ਼ਾ ਲਾਹੁਣ ਮਾਰੀ ਗਈ ਸੀ, ਪਰ ਮੈਂ ਚੜ੍ਹਾ ਕੇ ਮੁੜ ਆਈ ਹਾਂ। ਮੈਨੂੰ ਪਤਾ ਅੱਜ ਮੈਂ ਆਪਦੇ ਘਰੇ ਭੁੱਖੀ ਪੈਣ ਨੂੰ ਮਜਬੂਰ ਹਾਂ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਵੀਰੇ ਚਾਰ ਆ।
ਬਹੁਤ ਔਖਾ। ਵੇਖੋ, ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਇਹ ਗੱਲ ਕਹਿ ਦਿਆਂ ਵੀ ਲੱਖ ਰੁਪਏ ਤੋਂ ਉੱਤੇ ਇਹ ਲੜਕੀ ਜਿਹੜੀ ਇੱਕ ਆਸਾਂ ਲੈ ਕੇ ਗਈ ਸੀ, ਉਮੀਦਾਂ ਦੇ ਨਾਲ ਬਾਹਰਲੀ ਕੰਟਰੀ 'ਚ ਗਈ ਸੀ, ਪਰ ਉੱਥੇ ਲੱਖ ਰੁਪਈਆ ਖਰਾਬ ਹੋ ਗਿਆ, ਕਰਜ਼ਾ ਹੋਰ ਚੜ ਗਿਆ, ਕਿਉਂਕਿ ਘਰ ਦੇ ਵੀ ਬਹੁਤ ਜ਼ਿਆਦਾ ਮੰਦੇ ਹਾਲਾਤ ਆ ਇਹਦੇ, ਠੀਕ ਆ। ਚਾਰ ਬੱਚਿਆਂ ਦੀ ਇਹ ਮਾਂ ਗੀ, ਠੀਕ ਆ। ਪਰ ਹੁਣ ਇਹ ਦੇਖੋ ਵੀ ਸਾਨੂੰ ਇਹ ਸਮਝਣਾ ਚਾਹੀਦਾ, ਤੁਸੀਂ ਉੱਥੇ ਆਪਣੀਆਂ ਬੱਚੀਆਂ ਨੂੰ, ਚਾਹੇ ਮੁੰਡੇ ਆ ਕੁੜੀਆਂ, ਐਦਾਂ ਨਾ ਭੇਜੋ ਜਿੰਨਾ ਚਿਰ ਤੁਹਾਨੂੰ ਕੋਈ ਪੱਕਾ ਪ੍ਰੂਫ ਨਹੀਂ ਕਿਸੇ ਕੰਪਨੀ ਦਾ, ਤੁਹਾਨੂੰ ਨਹੀਂ ਪਤਾ। ਸਿਰਫ ਇੱਕ ਝੂਠੀਆਂ ਐਡਾਂ ਵੇਖ ਕੇ ਤੁਸੀਂ ਗੁੰਮਰਾਹ ਹੋ ਜਾਂਦੇ ਆ ਤੇ ਉਹ ਗੁੰਮਰਾਹ ਹੋ ਕੇ ਤੁਹਾਨੂੰ ਨੁਕਸਾਨ ਕੀ। ਹੁਣ ਦੇਖੋ, ਇਹ ਉੱਥੇ ਫਸੀ ਵੀ ਸੀ, ਇੱਥੇ ਪਰਿਵਾਰ ਨੂੰ ਟੈਨਸ਼ਨ ਸੀ, ਠੀਕ ਆ। ਉਹਨਾਂ ਨੇ ਕਿਵੇਂ ਔਖੇ ਸੌਖੇ ਹੋ ਕੇ ਪੈਸੇ ਲਏ, ਗੱਲਬਾਤ ਹੁਣ ਦੁਬਾਰਾ ਕੋਈ ਗੱਲਬਾਤ ਹੋਈ?
ਨਹੀਂ ਵੀਰੇ, ਫੋਨ ਹੀ ਬਲੋਕ ਮਾਰਿਆ ਵਾ
ਫਿਰ ਇਸ ਕੁੜੀ ਨਾਲ ਜਿਹਨੇ ਉਹਦਾ ਨੰਬਰ ਦਿੱਤਾ ਸੀ, ਕਦੇ ਉਹ ਕੁੜੀ ਨਾਲ ਗੱਲ ਹੋਈ?
ਵੀਰੇ ਉਹਦੇ ਨਾਲ ਹੁੰਦੀ ਆ ਵਿਚਾਰੀ, ਉਹ ਚਲੋ ਜਿੰਨੇ ਜੋਗਰੀ ਆ। ਉਹ ਮੈਨੂੰ ਕਹਿੰਦੀ, ਉਹ ਮੈਂ ਕੱਲ੍ਹ ਵੀ ਦੱਸਿਆ ਉਹਨੂੰ, ਮੈਂ ਕਿਹਾ ਮੈਂ ਤਾਂ ਐਂ ਕਰਕੇ ਨਿਊਜ਼ ਲਵਾਉਣ, ਮੈਨੂੰ ਕਹਿੰਦੀ ਕੋਈ ਚੱਕਰ ਨਹੀਂ, ਤੂੰ ਆਂਦੀ ਤੇਰੇ ਨਾਲ ਜਦੋਂ ਉਹਨੇ ਧੋਖਾ ਕੀਤਾ, ਕਹਿੰਦੀ ਤੇਰਾ ਹੱਕ ਬਣਦਾ।
ਇਹ ਇੱਥੋਂ ਵੀ ਕੋਈ ਏਜੰਟ ਜਾਂ ਕੋਈ ਬੰਦਾ ਸੀ ਸੰਨ ਦੇ ਵਿੱਚ?
ਨਹੀਂ ਵੀਰੇ, ਕੋਈ ਨਹੀਂ ਸੀਗਾ।
ਇੱਥੋਂ ਕੋਈ ਨਹੀਂ ਸੀ, ਬਸ ਉਹ ਕੁੜੀ ਰਾਹੀਂ ਸਿੱਧੀ ਗੱਲ ਕਰ ਲਈ।
ਨਹੀਂ ਵੀਰੇ, ਸਿੱਧੀ ਗੱਲ ਹੋ ਗਈ ਵੀਰੇ, ਏਜੰਟ ਮਤਲਬ ਸਿੱਧੀ ਹੈਗੇ ਆ ਜਿਹੜੀ ਜਿਹਨੂੰ ਉਹ ਕੁੜੀ ਨੇ ਘੱਲਿਆ ਨਾ, ਉਹ ਏਜੰਟ ਪੂਣਾ ਹੀ ਕਰਦੀ ਆ। ਪਰ ਆਪਾਂ ਹਨਾ ਚਲੋ ਜਦੋਂ ਉਹਦੇ ਨਾਲ ਮੇਰੀ ਗੱਲ ਨਹੀਂ ਹੋਈ, ਆਪਾਂ ਤਾਂ ਪਰ ਇਹ ਗੱਲ ਕਹਿੰਦੇ ਆ ਵੀਰੇ ਵੀ ਕੋਈ ਵੀ ਤੁਹਾਨੂੰ ਕੁੜੀ ਵੀ ਜੇ ਕਹਿੰਦੀ ਆ ਨਾ ਵੀ ਮੈਂ ਮੇਰੀ ਫਲਾਣੇ ਇੱਥੇ ਕੀ ਇੱਕ ਤੁਸੀਂ ਹੋਰ ਵੇਖੋ, ਜਿੱਦਾਂ ਹੁਣ ਮੈਨੂੰ ਕੁੜੀ ਨੇ ਕਹਿਤਾ ਮੈਂ ਗਈ ਆ, ਮੈਂ ਬਹੁਤ ਸੇਫ ਆ, ਪੈਸਿਆਂ ਦੇ ਲਾਲਚ ਦੇ ਵਿੱਚ ਜਿਹੜੀਆਂ ਉਦੋਂ ਗਾਂਹ ਕੁੜੀਆਂ ਨਾ, ਕੁੜੀਆਂ ਵੀਰੇ ਕੁੜੀਆਂ ਨੂੰ ਫਸਾਈ ਜਾਂਦੀਆਂ। ਇਹਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਕੁੜੀਆਂ ਦੇ ਗੱਲਾਂ ਦੇ ਵਿੱਚ ਵੀ ਨਾ ਆਓ, ਸਿੱਧੀ ਗੱਲ ਆ। ਆਪਣੇ ਕੋਲ ਤਾਂ ਹਾਂ ਆਪਦਾ ਜੇ ਜਾਣਾ ਨਾ ਇੱਧਰੋਂ ਇੰਡੀਆ ਦਾ ਏਜੰਟ, ਪਹਿਲੀ ਗੱਲ ਤਾਂ ਅਰਬ ਕੰਟਰੀ 'ਚ ਵੀਰੇ ਜਾਓ ਹੀ ਨਾ। ਅਰਬ ਕੰਟਰੀ ਦੇ ਵਿੱਚ ਜਾਣਾ ਜਮਾਂ ਗਲਤ ਗੱਲ ਆ ਵੀਰੇ, ਠੀਕ ਹੈ ਨਾ। ਇੱਕ ਤੁਸੀਂ ਇਹ ਦੇਖੋ, ਲੋਕੀ ਕਹਿੰਦੇ ਆ ਜਿਹੜੇ ਸੰਸਥਾ ਬਣੀ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਮੈਂ ਵੀਰੇ ਸੰਸਥਾ ਨਾਲ ਵੀ ਕੰਟੈਕਟ ਕੀਤਾ। ਅੱਛਾ, ਉਹ ਮੈਨੂੰ ਕਹਿੰਦੇ, ਮੈਂ ਉਹਨਾਂ ਨੂੰ ਸਾਰੀ ਕਹਾਣੀ ਦੱਸੀ, ਮੈਂ ਕਿਹਾ ਵੀਰੇ ਮੈਨੂੰ ਕਢਾ ਦਿਓ। ਉਹ ਅੱਛਾ ਅਮਰੀਕਾ ਦਾ ਕੋਈ ਬੰਦਾ, ਤੇ ਉਹ ਕਹਿੰਦਾ ਪਤਾ ਕੀ, ਮੈਂ ਤਾਂ ਸੋਮਵਾਰ ਤੱਕ ਭੈਣੇ ਵਿਹਲਾ ਨਹੀਂ। ਬਾਕੀ ਵੀਰੇ ਇੱਕ ਬੰਦੇ ਨੂੰ ਫੋਨ ਲਾਈਦਾ ਨਾ, ਉਹ ਅੱਗੋਂ ਪਤਾ ਕੀ ਕਹਿੰਦੇ ਆ, ਸਾਡੇ ਨਾ ਅਸੀਂ ਤਾਂ ਵੀਰੇ ਆਪਦੀ ਨਾ ਬੰਦਿਆਂ ਤੋਂ ਬਾਹਰ ਨਹੀਂ ਜਾ ਸਕਦੇ, ਸਾਡੀ ਨਾ ਮਤਲਬ ਬੰਦੇ ਆ ਜਿਹੜੇ ਅਗਲੇ, ਅਸੀਂ ਪਾਰਟੀ ਤੋਂ ਬਾਹਰ ਨਹੀਂ ਜਾ ਸਕਦੇ। ਵੀਰੇ ਸੰਸਥਾ ਵਾਲੇ ਵੀ ਕਈ ਤਾਂ ਆਪਣੇ ਕੋਲੇ ਸਿੱਧੀ ਗੱਲ ਆ ਤੁਹਾਡੇ ਚੈਨਲ ਰਾਹੀਂ ਵੀ ਇੱਕ ਖਾਣ ਦਾ ਢੰਗ ਬਣਾਇਆ, ਕਿਸੇ ਦੀ ਹੈਲਪ ਨਹੀਂ ਕਰਦੇ, ਇੱਕ ਦੀ ਹੈਲਪ ਕਰਕੇ ਤੇ ਦਸਾਂ ਦੀਆਂ ਵੀਡੀਓ ਪਾ ਦਿੰਦੇ ਆ ਵੀ ਅਸੀਂ ਹੈਲਪ ਕਰਤੀ ਆ, ਪਰ ਇੱਥੇ ਗਰੀਬ ਨਾਲ ਕੋਈ ਨਹੀਂ ਖੜਦਾ ਵੀਰੇ।
ਕਿੰਨਾ ਕਿੰਨਾ ਕੁ ਕਰਜ਼ਾ ਜਿਹੜਾ ਸਿਰ ਚੜ ਗਿਆ? ਜਾਣ ਤੇ ਕਿੰਨਾ ਖਰਚਾ ਹੋਇਆ, ਆਉਣ ਤੇ ਕਿੰਨਾ ਖਰਚਾ ਕਰ ਲਿਆ? ਲਿਆਂਦਾ ਉੱਥੋਂ 1 ਰੁਪਿਆ ਨਹੀਂ ਕਮਾ ਕੇ?
ਵੀਰੇ ਰੁਪਈਆ ਇੱਕ ਵੀ ਨਹੀਂ ਲਿਆਂਦਾ ਵੀਰੇ, ਲੱਖ 1.5 ਲੱਖ ਚ ਵੜ ਗਏ। 1.5 ਲੱਖ ਚ ਵੀਰੇ ਇੱਧਰੋਂ ਕੱਪੜੇ ਲੀੜੇ ਜਦੋਂ ਗਈ ਆ, ਮਾਂ ਨੇ ਵਿਚਾਰੀ ਨੇ ਬਣਾ ਕੇ ਦਿੱਤੇ ਵੀਰੇ ਵਿਆਜੂ ਪੈਸੇ ਫੜ ਕੇ। ਜਦੋਂ ਉੱਧਰੋਂ ਆਈ ਆ ਵੀਰੇ, ਸੋਨਾ ਸੋਨਾ ਸਾਰਾ ਵੇਚਤਾ ਜਿਹੜਾ ਸੀਗਾ, ਰੱਖਿਆ ਸੀਗਾ ਬੱਚਿਆਂ ਵਾਸਤੇ ਵੀ ਚਲੋ ਬੱਚਿਆਂ ਦੇ ਕੰਮ ਆਊਗਾ, ਪਰ ਵੇਚਤਾ ਵੀਰੇ ਸਾਰਾ। ਇੱਕ ਮਾਂ ਹੀ ਹੈ ਵੀਰੇ ਜਿਹੜੀ ਨਾਲ ਖੜੀ, ਹੋਰ ਕੋਈ ਨਹੀਂ ਖੜਿਆ ਵੀਰੇ, ਕੋਈ ਰਿਸ਼ਤੇਦਾਰ ਨੇ ਕੋਈ ਨਹੀਂ।
ਬਾਹਰ ਜਾਣ ਤੋਂ ਪਹਿਲਾਂ 100 ਵਾਰ ਸੋਚੋ। ਇੱਥੇ ਛੋਟਾ ਕੰਮ ਕਰ ਲਓ, ਕੋਈ ਰੇਹੜੀ ਲਾ ਲਓ, ਕੋਈ ਰਕਸ਼ਾ ਚਲਾ ਲਓ, ਚੰਗੇ ਰਹੋਗੇ। ਕਿਸੇ ਦੇ ਘਰ 'ਚ ਕੰਮ ਕਰ ਲਓ, ਚੰਗੇ ਰਹੋਗੇ। ਆਪਦੇ ਪਰਿਵਾਰ 'ਚ ਤਾਂ ਹੈਗੇ। ਜਿੰਨਾ ਚਿਰ ਤੁਹਾਡੇ ਕੋਲੇ, ਪਹਿਲੀ ਗੱਲ ਤਾਂ ਇਹ ਆ, ਬਾਹਰਲੀ ਕੰਟਰੀ ਜਾਣ ਵਾਸਤੇ ਤੁਹਾਡੇ ਕੋਲੇ ਉੱਥੋਂ ਦੀ ਭਾਸ਼ਾ ਨਹੀਂ, ਅੰਗਰੇਜ਼ੀ ਤਾਂ ਸਿੱਖੋ। ਅੰਗਰੇਜ਼ੀ ਤੋਂ ਬਾਅਦ ਇੱਕ ਗੱਲ ਹੋਰ ਆ, ਤੁਹਾਡੇ ਕੋਲ ਜੇ ਕੋਈ ਹੁਨਰ ਹੈਗਾ ਤਾਂ ਤੁਸੀਂ ਉੱਥੇ ਸਕਸੈਸ ਹੋਵੋਗੇ, ਨਹੀਂ ਤਾਂ ਲੋਕਾਂ ਦੇ ਘਰਾਂ 'ਚ ਕੰਮਕਾਰ ਕਰਕੇ ਉਹ ਤਾਂ ਫਿਰ ਇੱਥੇ ਹੀ ਕਰ ਲਓ। ਜਿਹੜਾ 10-20 ਹਜ਼ਾਰ ਰੁਪਈਆ ਆਪਾਂ ਕਹਿੰਦੇ ਹਾਂ ਵੀ ਉੱਥੇ 20,000 ਰੁਪਈਆ ਅਰਬ ਕੰਟਰੀਆਂ 'ਚ ਵੱਧ ਤੋਂ ਵੱਧ 25,000 ਰੁਪਈਆ ਬਣਦਾ। ਜੇ ਉਹਦੇ 'ਚ ਤੁਸੀਂ 15,000 ਜਾਂ ਸੇਵ ਕਰ ਲਿਆ, 10 ਤੁਹਾਡਾ ਖਰਚਾ ਨਿਕਲ ਗਿਆ, 15 ਖਰਚਾ ਨਿਕਲ ਗਿਆ, ਮਗਰ 10 ਹੀ ਬਚਦਾ, 15 ਬਚ ਜੂ, ਉਹੀ ਤੁਸੀਂ 10-12 ਇੱਥੇ ਕਮਾਓਗੇ। ਪਰਿਵਾਰ 'ਚ ਤਾਂ ਹੈਗੇ ਹੋ, ਬੱਚਿਆਂ ਕੋਲੇ ਤਾਂ ਹੈਗੇ ਹੋ, ਠੀਕ ਆ। ਹੁਣ ਇਸ ਕੁੜੀ ਦੀ ਇਹ ਦਾਸਤਾਨ ਆ, ਠੀਕ ਆ, ਕਿਉਂਕਿ ਮੈਂ ਤੁਹਾਨੂੰ ਸਿੱਧੀ ਗੱਲ ਇਹ ਦੱਸ ਸਕਦਾ ਕਿ ਮੈਂ ਤੁਹਾਨੂੰ ਪਿੰਡ ਦਾ ਨਾਮ, ਸ਼ਹਿਰ ਦਾ ਨਾਮ, ਇਹ ਕੁੜੀ ਦਾ ਨਾਮ ਆ ਜਿਹੜਾ ਉਹ ਨਹੀਂ ਦੱਸ ਸਕਦਾ, ਕਿਉਂਕਿ ਮਜਬੂਰੀ ਆ ਕਿਤੇ ਨਾ ਕਿਤੇ ਬਹੁਤ ਜ਼ਿਆਦਾ। ਪ੍ਰੂਫ ਕੋਈ ਕਾਗਜ਼ ਹੈ ਤੁਹਾਡੇ ਕੋਲ?
ਹਾਂ ਵੀਰੇ।
ਦਿਖਾਓ ਮੈਨੂੰ।
ਇਹ ਕਿਹਦਾ ਨੰਬਰ ਹੈ ਇਹ?
ਇਹ ਵੀਰੇ ਏਜੰਟ ਦਾ ਨੰਬਰ ਆ।
ਉੱਥੋਂ ਦੇ ਦਾ?
ਹਾਂਜੀ।
ਪਾਕਿਸਤਾਨੀ ਹੈ ਜਿਹੜਾ?
ਹਾਂਜੀ, ਪਾਕਿਸਤਾਨ।
ਆ ਪਾਕਿਸਤਾਨੀ ਉਸ ਏਜੰਟ ਦਾ ਨੰਬਰ ਆ ਜਿਹੜਾ ਇਧਰੋਂ ਸੱਦ ਕੇ ਲੋਕਾਂ ਦੇ ਘਰਾਂ 'ਚ ਬਿਨਾਂ ਗੱਲ ਤੋਂ ਬੱਚਿਆਂ ਨੂੰ, ਬੱਚੀਆਂ ਨੂੰ ਛੱਡ ਦਿੰਦਾ, ਜਿਹਦਾ ਕੋਈ ਵੀ ਇਹ ਪ੍ਰੂਫ ਨਹੀਂਗਾ, ਠੀਕ ਆ, ਵੀ ਉਹ ਤੁਹਾਨੂੰ ਸਹੀ ਥਾਂ ਤੇ ਪਹੁੰਚਾਊ ਜਾਂ ਨਹੀਂ ਪਹੁੰਚਾਊਗਾ। ਨੰਬਰ ਤੁਸੀਂ ਨੋਟ ਕਰ ਲਓ, ਕਦੇ ਵੀ ਤੁਸੀਂ ਕਾਲ ਕਰੋ ਇਹ ਨੰਬਰ ਨੂੰ ਜ਼ਿਆਦਾਤਰ ਤੁਸੀਂ ਚੇਤੇ ਰੱਖਿਓ। ਉਸ ਏਜੰਟ ਦੀਆਂ ਜਿਹੜੀਆਂ ਵੀਡੀਓ ਹੈਗੀਆਂ ਜਾਂ ਉਹਦੀ ਗੱਡੀ ਦਾ ਨੰਬਰ, ਉਹ ਵੀਡੀਓ ਦੇ ਪਿੱਛੇ ਮੈਂ ਚਲਾ ਦੇਵਾਂਗਾ, ਪਰ ਸੋਚੋ ਜ਼ਰੂਰ, ਇਸ ਤਰੀਕੇ ਦੇ ਨਾਲ ਨਾ ਫਸੋ। ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ?
ਵੀਰੇ ਇੱਕ ਉਹ ਪਤਾ ਕੀ ਹੈ, ਜਦੋਂ ਫੋਨ ਕਰਦਾ ਨਾ ਉਹ ਇੱਕ ਗੱਲ ਇਹ ਕਹਿ ਦਿੰਦਾ, ਜਿਵੇਂ ਹੁਣ ਮੈਂ ਸੀਗੀ, ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀਰੇ ਜਦੋਂ ਨਵੇਂ ਨੂੰ ਵੀਰੇ ਕਿਸੇ ਨੂੰ ਵੀ ਕੁੜੀ ਨੂੰ ਜਾਂ ਫੋਨ ਕਰੂਗਾ ਜਾਂ ਬੰਦੇ ਨੂੰ ਫੋਨ ਕਰੂਗਾ ਨਾ, ਉਹ ਪਤਾ ਕੀ ਕਹਿ ਦਿੰਦਾ, ਤੁਸੀਂ ਕੋਈ ਟੈਨਸ਼ਨ ਨਹੀਂ, ਇੰਝ ਕਰੋ, ਤੁਹਾਡੇ ਕੋਲ ਨਹੀਂ ਨਾ ਪੈਸਾ, ਤੁਸੀਂ 20-30 ਹਜ਼ਾਰ ਜਿੰਨਾ ਵੀ ਹੈਗਾ ਨਾ।
ਵੀ ਨਵੇਂ ਕਸਟਮਰ ਨੂੰ ਫੋਨ ਕਰਦਾ
ਕੁੜੀਆਂ, ਮੈਂ ਖੁਦ ਇਸ ਝਾਂਸੇ 'ਚ ਆਈ ਹਾਂ ਕਿਉਂਕਿ ਮੇਰੇ ਕੋਲ ਪੈਸੇ ਹੈ ਨਹੀਂ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਮੈਂ ਪੈਸੇ ਨਹੀਂ ਦੇ ਸਕਦੀ ਇੱਧਰ ਆ ਕੇ ਪੈਸੇ। ਉਹ ਵੀਰੇ ਇੱਥੋਂ ਤੱਕ ਕਿ ਉਹ ਪੱਲਿਓਂ ਪੈਸੇ ਲਾ ਕੇ ਵੀ ਅਗਲੇ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ। ਉਹ ਕਹਿ ਦੂਗਾ ਕੋਈ ਚੱਕਰ ਨਹੀਂ, ਤੁਹਾਡੇ ਕੋਲ 10,000 ਆ, 15, 20 ਆ, ਕੋਈ ਵੀ ਚੱਕਰ ਨਹੀਂ, ਕਹੂਗਾ ਇੱਧਰੋਂ ਲੈ ਕੇ ਆ ਜਾਓ ਬਾਈ ਹੈਂਡ ਅਤੇ ਕੋਈ ਚੱਕਰ ਨਹੀਂ, ਇੱਥੋਂ ਮੈਂ ਆਪੇ ਕਰ ਲੂੰ। ਕਿਉਂਕਿ ਜਦ ਕਿ ਉਹ ਇੱਥੋਂ ਤਾਂ ਸਾਦਾ 20-30 ਹਜ਼ਾਰ 'ਚ, ਜਦੋਂ ਆਪਾਂ ਉੱਧਰ ਸੇਫ ਨਹੀਂ ਹੁੰਦੇ, ਆਪਾਂ ਕਹਿ ਦਿੰਦੇ ਆਪਾਂ ਇੰਡੀਆ ਜਾਣਾ, ਉਦੋਂ ਵੀਰੇ ਉਹ ਲੱਖ 1.5 ਲੱਖ ਦੀ ਜਿੰਨੇ ਦੀ ਵੀ ਹੋ ਸਕਦੀ ਡਿਮਾਂਡ ਕਰਦੇ ਵੀਰੇ। ਮੇਰੇ ਤੋਂ ਪਹਿਲਾਂ ਵੀਰੇ ਜਿਹੜੇ ਘਰ 'ਚ ਮੈਂ ਕੰਮ ਕਰਦੀ ਸੀ ਨਾ, ਉੱਥੇ ਇੱਕ ਲੇਡੀਜ਼ ਆਈ ਸੀ ਬੰਗਾਲ ਦੀ। ਬੰਗਾਲ ਦੀ ਲੇਡੀਜ਼ ਆਈ ਸੀ ਉੱਥੇ, ਮੈਨੂੰ ਕਿਸੇ ਨੇ ਜਿਹੜਾ ਉਹਨਾਂ ਦੇ ਖਾਣਾ ਬਣਾਉਂਦਾ ਨਾ ਵੀਰੇ, ਮੈਨੂੰ ਉਹਨੇ ਦੱਸਿਆ, ਕਹਿੰਦਾ ਨਾ ਵੀ ਬੰਗਾਲ ਦੀ ਆਈ ਸੀ ਅਤੇ ਉਹ ਆਈ ਅਤੇ 2 ਮਹੀਨੇ ਵੀਰੇ ਉਹ ਰਹੀ ਅਤੇ ਉਹਦੇ ਨਾਲ ਚੰਗਾ ਸਲੂਕ ਨਹੀਂ ਕਰਦੇ ਸੀ। ਉਹ ਕਹਿੰਦੀ ਵੀ ਮੈਂ ਤਾਂ ਵਾਪਸ ਜਾਣਾ। ਵੀਰੇ ਘਰ ਵਾਲਿਆਂ ਨੇ ਉਹਨਾਂ ਤੋਂ 1,80,000 ਰੁਪਈਆ ਲੈ ਕੇ ਵੀਰੇ ਉਹਨੂੰ ਜਾਣ ਦਿੱਤਾ।
ਅੱਛਾ, ਜਦੋਂ ਇੱਥੋਂ ਤੁਸੀਂ ਜਾਂਦੇ ਹੋ, ਏਜੰਟ ਨਾਲ ਤੁਹਾਡੀ ਗੱਲ ਹੁੰਦੀ ਹੈ, ਉਹ ਪੁੱਛਦੇ ਆ ਇਸ ਗੱਲ ਦਾ ਵੀ ਤੁਸੀਂ ਅਨਮੈਰਿਡ ਹੋ, ਮੈਰਿਡ ਹੋ, ਪੁੱਛਦੇ ਆ ਸਾਰਾ ਕੁਛ?
ਹਾਂਜੀ, ਪੁੱਛਦੇ ਆ, ਸਾਰਾ ਸਾਰਾ ਬਾਇਓਡਾਟਾ ਪੁੱਛਦੇ ਆ, ਘਰ ਵਾਲਿਆਂ ਨੂੰ ਵੀ ਦੱਸਦਾ ਵੀ ਮੈਰਿਡ ਆ ਜਾਂ ਅਨਮੈਰਿਡ ਆ ਜਾਂ ਬੱਚੇ ਆ, ਮਤਲਬ ਇਸ ਤਰ੍ਹਾਂ ਕਰਕੇ ਵੀ ਸਾਰਾ ਬਾਇਓਡਾਟਾ ਹਾਂ ਦੱਸਦੇ ਆ ਵੀਰੇ ਵੀ ਮੈਰਿਡ ਆ ਕਿ ਅਨਮੈਰਿਡ ਆ, ਕਿੰਨੇ ਬੱਚੇ ਆ। ਅਤੇ ਉਹ ਘਰ ਵਾਲੇ ਵੀ ਪੁੱਛਣ ਲੱਗ ਪੈਂਦੇ ਆ ਵੀ ਤੁਹਾਡੇ ਕਿੰਨੇ ਬੱਚੇ ਆ। ਅਤੇ ਪਰ ਆਪਾਂ ਤਾਂ ਵੀਰੇ ਇਹ ਗੱਲ ਕਹਿੰਦੇ ਆ ਵੀ ਕਿਸੇ ਲੇਡੀਜ਼ ਦੇ ਮਗਰ ਲੱਗ ਕੇ ਵੀ ਕੋਈ ਕਹਿ ਦਿੰਦਾ ਨਾ ਵੀ ਮੇਰਾ ਬਹੁਤ ਵਧੀਆ ਉੱਥੇ ਆ ਕਾਰੋਬਾਰ ਆ ਮੇਰਾ ਆਪਦਾ ਜੇ ਉਹ, ਵੀਰੇ ਅਰਬ ਕੰਟਰੀ ਦੇ ਵਿੱਚ ਕਿਸੇ ਦਾ ਕੋਈ ਕਾਰੋਬਾਰ ਨਹੀਂ ਵੀਰੇ। ਕੁੜੀਆਂ ਵੀ ਕੁੜੀਆਂ ਨੂੰ ਫਸਾ ਦਿੰਦੀਆਂ ਚੱਕ ਕੇ, ਇੱਕ ਸਿਰਫ 10-20 ਹਜ਼ਾਰ ਰੁਪਈਏ ਪਿੱਛੇ, ਵੀ ਏਜੰਟ ਅੱਧੇ ਪੈਸੇ ਦਊਗਾ। ਇੱਥੋਂ ਤੱਕ ਵੀਰੇ ਮੈਨੂੰ ਪਤਾ ਕੀ ਕਹਿੰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀਰੇ ਮੈਂ ਨਾ ਮਤਲਬ ਪੈਸੇ ਘਰ ਦੇ ਬਹੁਤ ਦੇਣੇ ਆ, ਮੇਰੇ ਕਰਜ਼ਾ, ਮੈਂ ਕਿਹਾ ਸਿਰ, ਮੈਂ ਕਿਹਾ ਵੀ ਮੈਂ ਨਾ ਪੈਸੇ ਦੀ ਲੋੜ ਆ। ਮੈਨੂੰ ਕਹਿੰਦਾ ਐਂ ਕਰ, ਤੂੰ ਦੋ ਤਿੰਨ ਕੁੜੀਆਂ ਕਰ, ਤੂੰ ਉੱਧਰਲੇ ਪੈਸੇ ਉੱਧਰ ਖਾ ਲਈ ਅਤੇ ਕਹਿੰਦਾ ਇੱਧਰ ਮੈਂ ਆਪੇ ਲੈ ਲੂੰਗਾ। ਕਿਉਂਕਿ ਮੈਨੂੰ ਪਤਾ ਸੀ, ਮੈਂ ਸਿਰਫ ਉਹਦੇ ਤੋਂ ਇਹ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਪੈਸੇ ਦੀ ਡਿਮਾਂਡ ਵਾਲਾ ਬੰਦਾ। ਅਸੀਂ ਵੀਰੇ ਉਹਨੂੰ ਮੁੜ ਕੇ ਜਦੋਂ ਸਾਨੂੰ ਪਤਾ ਲੱਗ ਗਿਆ ਨਾ ਵੀ ਇਹ ਕਮਲ ਕੁੱਤੇ ਲਾਊਗਾ, ਅਸੀਂ ਬਹੁਤ ਉਹਦੀਆਂ ਪੋਲਾਂ ਵੀਰੇ ਮੈਂ ਕੱਢੀਆਂ ਗੱਲੀਂ ਬਾਤੀਂ। ਮੁੜ ਕੇ ਮੈਨੂੰ ਕਹਿੰਦਾ ਵੀਰੇ ਆ, ਕਹਿੰਦਾ ਤੂੰ ਸਾਰੇ ਭੇਤ ਲੈਂਦੀ ਆ, ਕਹਿੰਦਾ ਮੈਨੂੰ ਪਤਾ ਤੂੰ ਕੋਈ ਕੁੜੀ ਨਹੀਂ ਮੈਨੂੰ ਇੱਧਰ ਦੇਣੀ। ਅਤੇ ਵੀਰੇ ਮੈਂ ਖੁਦ ਫਸੀ ਸੀ, ਮੈਂ ਕਿਸੇ ਦੀ ਧੀ ਭੈਣ ਵੀਰੇ ਕਿਉਂ ਫਸਾਵਾਂ?
ਜਾਣੀ ਇਹ ਗੱਲ ਹੈਗੀ ਹੈਗੀ ਵੀ ਕੁੜੀ ਦੇ ਬਦਲੇ ਉਹ ਕੁੜੀ ਮੰਗਦੇ ਆ।
ਕੁੜੀ ਦੇ ਬਦਲੇ ਵੀਰੇ, ਹਾਂ ਕੁੜੀ, ਹਾਂ ਇਹ ਵੀ ਕਹਿੰਦਾ ਸੀ, ਕਹਿੰਦਾ ਜੇ ਤੂੰ ਜਾਣਾ ਚਾਹੁੰਦੀ ਹੈ ਦੋ ਕੁੜੀਆਂ ਮੰਗਾ ਦੇ, ਉਹਦੇ ਪ੍ਰੂਫ ਪਵਾ ਦੇ, ਜਦੋਂ ਕੁੜੀ ਮਾਸਕਟ ਏਅਰਪੋਰਟ 'ਤੇ ਉਤਰ ਜੂਗੀ ਤੂੰ ਚਲੀ ਜਾਈਂ ਆਂਦਾ।
ਮੈਂ ਇੱਕੋ ਗੱਲ ਕਹਿ ਦਿੰਨਾ ਕਿ ਔਰਤ ਔਰਤ ਦੀ ਦੁਸ਼ਮਣ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪੂਰੀ ਦੁਨੀਆ 'ਚ ਤੁਸੀਂ ਜਿੱਥੇ ਮਰਜ਼ੀ ਘੁੰਮ ਲਓ, ਹਮੇਸ਼ਾ ਜੇ ਇਹ ਗੱਲ ਕਹਿੰਦੇ ਹੋ ਕਾਮਯਾਬ ਬੰਦੇ ਪਿੱਛੇ ਔਰਤ ਦਾ ਹੱਥ ਆ ਤੇ ਬਰਬਾਦੀ ਪਿੱਛੇ ਵੀ ਔਰਤ ਦਾ ਹੱਥ ਹੁੰਦਾ। ਕੁੜੀ ਹੀ ਕੁੜੀ ਨੂੰ ਫਸਾਉਂਦੀ ਆ ਤੇ ਕੁੜੀ ਦੇ ਬਦਲੇ ਕੁੜੀ ਲੈਂਦੇ ਨੇ ਏਜੰਟ, ਮੁੱਲ ਪੈਂਦੇ ਆ ਕੁੜੀਆਂ ਦੀਆਂ ਇੱਜ਼ਤਾਂ ਦੇ, ਠੀਕ ਆ। ਫਰਜ਼ੀ ਏਜੰਟ ਮੁੱਲ ਪਾਉਂਦੇ ਆ ਕੁੜੀਆਂ ਦੀਆਂ ਇੱਜ਼ਤਾਂ ਦੇ, ਅੱਗੇ ਵੇਚਦੇ ਆ, ਕਿੱਥੇ ਛੱਡਦੇ ਆ, ਉਹਨਾਂ ਦੀ ਕਮਾਈ ਆਪ ਖਾਂਦੇ ਆ। ਬੇਬਸ ਹੋਈਆਂ ਕੁੜੀਆਂ ਨਾ ਤਾਂ ਪਿੱਛੇ ਮਾਪਿਆਂ ਨੂੰ ਦੱਸ ਸਕਦੀਆਂ, ਨਾ ਪਿੱਛੇ ਆਪਦੇ ਕਿਸੇ ਹੋਰ ਰਿਸ਼ਤੇਦਾਰ ਨੂੰ ਦੱਸ ਸਕਦੀਆਂ, ਨਾ ਪਿੱਛੇ ਆਉਣ ਦੀ ਖਾਤਰ ਉਹਨਾਂ ਕੋਲ ਉੱਥੇ ਕੋਈ ਪੈਸੇ ਹੁੰਦੇ ਆ। ਕੇਵਲ ਤੇ ਕੇਵਲ ਉਹ ਆਪਣੀ ਇੱਜ਼ਤ ਵੇਚ ਕੇ ਕੁਛ ਕਮਾਉਂਦੀਆਂ ਨਹੀਂ, ਸਿਰਫ ਤੇ ਸਿਰਫ ਇੱਕ ਰੋਟੀ ਦਾ ਟੁਕੜਾ ਜੇ ਉਹਨਾਂ ਨੂੰ ਨਸੀਬ ਹੋ ਗਿਆ ਤਾਂ ਵੀ ਚੰਗੀ ਗੱਲ ਆ, ਤੇ ਜੇ ਨਹੀਂ ਤੇ ਤਾਂ ਵੀ ਚੰਗੀ ਗੱਲ ਆ। ਮੈਂ ਕਹਿੰਦਾ ਬਾਹਰ ਜਾਣ ਤੋਂ ਪਹਿਲਾਂ 100 ਵਾਰ ਸੋਚੋ ਕਿ ਅਸੀਂ ਆਪਣੀ ਧੀ ਨੂੰ ਭੇਜਣਾ ਜਾਂ ਨਹੀਂ ਭੇਜਣਾ। ਇਹ ਕੁੜੀ ਤੁਹਾਡੇ ਸਾਹਮਣੇ ਆ, ਜਿੰਦਾ ਜਿਉਂਦੀ ਮਿਸਾਲ ਆ ਇਸ ਗੱਲ ਦੀ ਕਿ ਜੋ ਇਹਨੇ ਹੰਢਾਇਆ।
ਆਪਣੇ ਜਿਹੜਾ ਮਾਸਕਟ ਆ ਨਾ, ਜੇ ਕੋਈ ਉਧਰਲੇ ਸੁਣੇ ਤਾਂ ਮਾਸਕਟ ਦੇ ਵਿੱਚ ਨਾ ਜਿਹੜੇ ਹੋਟਲ ਬਣੇ ਆ ਵੀਰੇ, ਪੰਜਾਬੀ ਕੁੜੀਆਂ ਹੋਟਲ ਦੇ ਵਿੱਚ ਕੈਦ ਆ ਉੱਥੇ ਤਿੰਨ। ਮੈਨੂੰ ਕਿਸੇ ਉੱਥੋਂ ਦੇ ਬੰਦੇ ਨੇ ਹੀ ਦੱਸਿਆ, ਕਹਿੰਦਾ ਵੀ ਉਹ ਵੀ ਵਿਚਾਰਾ ਇੱਕ ਹਫ਼ਤੇ ਦੇ ਵਿੱਚ 4-5 ਲੱਖ ਰੁਪਈਆ ਖਰਾਬ ਕਰਕੇ ਆਇਆ ਮੇਰੇ ਨਾਲ। ਮਤਲਬ ਜਿਹੜੇ ਜਹਾਜ਼ ਤੇ ਮੈਂ ਸੀ ਨਾ ਵੀਰੇ, ਉਸੇ ਤੇ ਉਹ ਸੀਗਾ। ਉਹਨੇ ਮੈਨੂੰ ਦੱਸਿਆ, ਉਹ ਕਹਿੰਦਾ ਵੀਰੇ, ਆਂਹਦਾ ਨਾ ਕੁੜੀਆਂ ਦੀ ਹਾਲਤ ਮੰਦੀ ਆ ਨਾ ਬਾਈ, ਤੂੰ ਤਾਂ ਆਂਹਦਾ ਬਹੁਤ ਵਧੀਆ ਰਹਿ ਗਈ ਜਿਹੜੀ ਨਿਕਲ ਆਈ ਆ। ਕਹਿੰਦਾ ਉੱਥੇ ਹੋਟਲ ਬਣਿਆ, ਹੋਟਲ ਦੇ ਵਿੱਚ ਵੀਰੇ 3-3 ਰਿਆਲਾਂ ਤੇ ਕੁੜੀਆਂ ਨਾਲ ਧੱਕਾਸ਼ਾਹੀ ਹੁੰਦੀ ਪਈ ਆ। ਜਦ ਕਿ 3 ਰਿਆਲ ਆਪਣੇ ਇੱਧਰਲਾ ਵੀਰੇ 600 ਰੁਪਈਆ ਬਣਦਾ। ਇੱਧਰਲਾ 600 ਰੁਪਈਆ, 3 ਰਿਆਲ, 1 ਰਿਆਲ ਦੇ ਵੀਰੇ 215 ਕੁ ਰੁਪਈਏ ਦਿੰਦੇ ਆ ਆਪਣੇ ਇੱਧਰ। ਤੇ ਹਿਸਾਬ ਲਾ ਲਓ ਵੀ 3-3 ਰਿਆਲਾਂ ਤੇ ਉਹ ਆਂਹਦਾ ਵੀ ਪੰਜਾਬੀ ਕੁੜੀਆਂ ਦਾ ਮੇਰੀਆਂ ਮਿੰਨਤਾਂ ਕਰਨ ਵੀ ਸਾਨੂੰ ਕੱਢ ਲਾ ਵੀਰੇ। ਉੱਧਰਲੇ ਹੋਟਲਾਂ ਦੇ ਵਿੱਚ ਵੀ ਕੁੜੀਆਂ ਬਹੁਤ ਕੈਦ ਆ।
ਤੁਸੀਂ ਇਹ ਵੇਖੋ, 3-3 ਰਿਆਲਾਂ ਦੇ ਉੱਪਰ ਸਿਰਫ ਇੰਡੀਆ ਦੇ 600 ਰੁਪਈਏ ਦੇ ਵਿੱਚ ਹੋਟਲਾਂ 'ਚ ਫਸੀਆਂ ਪੰਜਾਬੀ ਕੁੜੀਆਂ ਆਪਣੀ ਇੱਜ਼ਤ ਵੇਚਣ ਦੇ ਲਈ ਮਜਬੂਰ ਆ ਕਿ ਸਾਨੂੰ ਇਸ ਕੈਦ ਦੇ ਵਿੱਚੋਂ ਕੱਢ ਲਿਆ ਜਾਵੇ। ਪਰ ਕੱਢੂਗਾ ਕੌਣ? ਕਿਉਂਕਿ ਜਦੋਂ ਜਾਣਾ ਉਦੋਂ ਕਦੇ ਕਿਸੇ ਨੂੰ ਪੁੱਛਣਾ ਨਹੀਂ, ਜਦੋਂ ਜਾਣਾ ਉਦੋਂ ਅਸੀਂ ਲੁਕੋ ਰੱਖਣਾ, ਪਰ ਜਦੋਂ ਅਸੀਂ ਫਸ ਜਾਂਦੇ ਹਾਂ ਉਦੋਂ ਕਿੱਥੇ ਜਾਈਏ? ਇਸੇ ਕਰਕੇ ਜਾਣ ਤੋਂ ਪਹਿਲਾਂ 100 ਵਾਰ ਸੋਚੋ। ਇਹ ਕਹਾਣੀ ਸੀ ਇੱਕ ਕੁੜੀ ਦੀ ਜਿਹੜੀ ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ ਸਹੀ ਸਲਾਮਤ ਪਹੁੰਚ ਗਈ, ਪਰ ਜੋ ਕਰਜ਼ ਲਾਹੁਣ ਦੇ ਸੁਪਨੇ ਲੈ ਕੇ ਗਈ ਸੀ ਉਹ ਨਹੀਂ ਪੂਰੇ ਹੋ ਸਕੇ। ਕਰਜ਼ ਸਗੋਂ ਹੋਰ ਸਿਰ ਚੜ੍ਹ ਕੇ ਉਹ ਵਾਪਸ ਆਪਣੇ ਪਿੰਡ, ਆਪਣੇ ਸ਼ਹਿਰ ਦੇ ਵਿੱਚ ਜਿਹੜੀ ਆਈ ਆ। ਪਰ ਤੁਹਾਨੂੰ ਇਹ ਗੱਲਾਂ ਸੋਚਣੀਆਂ ਪੈਣੀਆਂ ਕਿ ਆਪਣੇ ਬੱਚਿਆਂ ਨੂੰ ਕੀ ਅਸੀਂ ਇਸ ਤਰੀਕੇ ਨਾਲ ਬਾਹਰ ਭੇਜਾਂਗੇ? ਜਿਹੜੇ ਹਿਸਾਬ ਦੇ ਨਾਲ ਇਹ ਕੁੜੀ ਨੇ ਕਹਾਣੀ ਦੱਸੀ ਆ, ਪਤਾ ਨਹੀਂ ਕਿੰਨੀਆਂ ਕੁੜੀਆਂ ਦੀਆਂ ਇਹ ਕਹਾਣੀਆਂ ਹੋਣਗੀਆਂ। ਹਰ ਰੋਜ਼ ਨਿਊਜ਼ਾਂ ਚੱਲਦੀਆਂ ਕਿ ਕਦੇ ਵੀ ਇਹਨਾਂ ਏਜੰਟਾਂ ਦੇ ਕੋਲ ਨਾ ਫਸੋ। ਹੋ ਸਕਦਾ ਆਪਣੇ ਕੁਛ ਨਾ ਕੁਛ ਰਿਆਇਤ ਕਰ ਦਿੰਦੇ ਹੋਣ, ਪਰ ਪਾਕਿਸਤਾਨੀ ਏਜੰਟ ਇੱਦਾਂ ਰਿਆਇਤ ਨਹੀਂ ਕਰਦੇ। ਹਮੇਸ਼ਾ ਦੇ ਵਾਸਤੇ ਜਾਣ ਤੋਂ ਪਹਿਲਾਂ 100 ਵਾਰੀ ਸੋਚੋ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।